gurbani ਦਾ ਬੜਾ ਸੋਹਣਾ ਫਰਮਾਨ ਹੈ, ਅਸੀਂ ਰੋਜ਼ਾਨਾ ਪੜ੍ਹਦੇ ਵੀ ਹਾਂ ਤੇ ਸੁਣਦੇ ਵੀ ਹਾਂ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਨ ਵੇ ਆ, ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹ, ਭੰਡ ਮੂਆ ਭੰਡ ਭਾਲੀਐ ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, PTC ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੁਹਾਡੇ ਆਪਣੇ ਪ੍ਰੋਗਰਾਮ ਸਾਂਝ ਵਿਚਾਰਾਂ ਦੇ ਵਿੱਚ। ਅੱਜ ਜਿਹੜਾ ਪ੍ਰਮਾਣ ਤੁਹਾਡੇ ਰੂਬਰੂ ਕੀਤਾ ਗਿਆ ਹੈ, ਬਹੁਤ ਵਾਰ ਪੜ੍ਹਿਆ ਸੁਣਿਆ, ਖਾਸ ਕਰਕੇ ਔਰਤ ਜਾਤ ਵਾਸਤੇ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਬਾਬੇ ਨਾਨਕ ਨੇ ਇੱਕ ਲਲਕਾਰ ਕੇ ਸਮਾਜ ਨੂੰ ਔਰਤ ਦੇ ਸਤਿਕਾਰ ਵਾਸਤੇ ਵੰਗਾਰਿਆ। ਜੀ ਹਾਂ, ਜੇਕਰ ਅੱਜ ਸਮੁੱਚੇ ਸਮਾਜ ਦੀ ਗੱਲ ਕੀਤੀ ਜਾਵੇ, ਖਾਸ ਕਰਕੇ ਸਿੱਖ ਸਮਾਜ ਦੀ ਗੱਲ ਕੀਤੀ ਜਾਵੇ, ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਵਿੱਚ ਇਸਤਰੀ ਦੀ ਕੀ ਭੂਮਿਕਾ ਹੈ, ਔਰਤ ਦੀ ਕੀ ਭੂਮਿਕਾ ਹੈ, ਇਸ ਪੂਰੇ ਵਿਸ਼ੇ ਨੂੰ ਤੁਹਾਡੇ ਰੂਬਰੂ ਕਰਨ ਲਈ ਵਿਸ਼ੇਸ਼ ਤੌਰ ਤੇ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵੱਲੋਂ ਲੰਬਾ ਸਮਾਂ ਪਹਿਲਾਂ ਸਿੱਖ ਇਤਿਹਾਸ ਰਿਸਰਚ ਬੋਰਡ ਸਥਾਪਿਤ ਕੀਤਾ ਗਿਆ, ਜੋ ਕਿ ਇਹ ਬੋਰਡ ਵੀ ਹੈ ਮਹਾਰਾਜਾ ਰਣਜੀਤ ਸਿੰਘ ਦੀ ਪੋਤਰੀ ਨੇ ਸਥਾਪਿਤ ਕੀਤਾ। ਇੱਕ ਨਹੀਂ ਅਨੇਕਾਂ ਸ਼ਖਸੀਅਤਾਂ ਸਨ ਜਿਨ੍ਹਾਂ ਨੇ ਇਹ ਬੋਰਡ ਵਿੱਚ ਨਿਰਮਾਣ ਕੀਤਾ। ਅੱਜ ਉਸੇ ਸਿੱਖ ਇਤਿਹਾਸ ਰਿਸਰਚ ਬੋਰਡ ਵਿੱਚੋਂ ਸਾਡੇ ਰਿਸਰਚ ਸਕਾਲਰ Dr. Ranjeet Kaur ਅਤੇ Dr. Harpreet Kaur ਮੌਜੂਦ ਨੇ। ਅੱਜ ਇਸ ਵਿਸ਼ੇ ਬਾਰੇ ਤੁਹਾਡੇ ਰੂਬਰੂ ਵਿਚਾਰ ਰੱਖਾਂਗੇ। ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ
ਜੀ ਕੀ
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 ਫਤਿਹ।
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 Dr. Harpreet Kaur, ਸਭ ਤੋਂ ਪਹਿਲਾਂ ਤੁਹਾਡੇ ਵੱਲ ਆਵਾਂਗਾ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਜ਼ਾਨ, ਇਸ ਪੰਕਤੀ ਨੂੰ ਸਮੁੱਚੇ ਸੰਸਾਰ ਵਿੱਚ ਰੱਖਿਆ ਜਾਂਦਾ ਔਰਤ ਦੇ ਸਤਿਕਾਰ ਵਾਸਤੇ। ਆਰੰਭ ਤਾਂ ਮੈਂ ਕਰਨਾ ਚਾਹਾਂਗਾ ਸਿੱਖ ਪੰਥ ਤੋਂ। ਸਿੱਖ ਪੰਥ ਦੇ ਵਿੱਚ, ਸਿੱਖ ਸਮਾਜ ਦੇ ਵਿੱਚ ਔਰਤ ਦਾ ਸਥਾਨ ਕੀ ਹੈ?
ਸਿੱਖ ਪੰਥ ਦੇ ਵਿੱਚ, ਸਿੱਖ ਧਰਮ ਦੇ ਵਿੱਚ ਜਿਹੜੀ ਔਰਤ ਦੀ ਸ਼ਖਸੀਅਤ ਹੈ, ਔਰਤ ਦਾ ਜਿਹੜਾ ਅਸਥਾਨ ਹੈ, ਉਹ ਬਹੁਤ ਹੀ ਜ਼ਿਆਦਾ ਸਤਿਕਾਰਯੋਗ ਹੈ। ਜਿਸ ਸਮੇਂ ਗੁਰੂ ਨਾਨਕ ਪਾਤਸ਼ਾਹ ਦਾ ਇਸ ਧਰਤੀ ਦੇ ਉੱਪਰ ਪ੍ਰਕਾਸ਼ ਹੁੰਦਾ ਆ, ਵੱਡਾ ਪੁਰਖ ਪ੍ਰਗਟਿਆ, ਕਲਯੁਗ ਅੰਦਰ ਜੋਤ ਜਗਾਈ।
ਜੋਤ ਜਗਾਈ
ਔਰ ਜਿੱਥੇ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਹੁੰਦਾ, ਜਿੱਥੇ ਸਮਾਜ ਦੇ ਵਿੱਚ ਹੋਰ ਕੁਰੀਤੀਆਂ ਫੈਲੀਆਂ ਹੋਈਆਂ ਸੀ, ਉੱਥੇ ਇੱਕ ਕੁਰੀਤੀ ਜਿਹੜੀ ਆ ਔਰਤ ਦੇ ਸਨਮਾਨ ਨੂੰ ਲੈ ਕੇ ਸੀ। ਉਹ ਔਰਤ ਜਿਸ ਨੂੰ ਕੋਈ ਕਹਿੰਦਾ ਸੀ ਕਿ ਔਰਤ ਜਿਹੜੀ ਆ ਮੁਕਤੀ ਦੀ ਅਧਿਕਾਰੀ ਨਹੀਂ ਹੋ ਸਕਦੀ, ਕੋਈ ਜਿਹੜਾ ਔਰਤ ਨੂੰ ਢੋਰ, ਗਵਾਰ, ਪਸ਼ੂ ਅਰ ਨਾਰੀ, ਇਹ ਜਿਹੜੇ ਆ ਸ਼ੂਦਰ ਆ, ਇਹਨਾਂ ਸਾਰਿਆਂ ਦੇ ਨਾਲ ਔਰਤ ਦੀ ਜਿਹੜੀ ਆ ਤੁਲਨਾ ਕੀਤੀ ਜਾਂਦੀ ਸੀ ਤੇ ਔਰ ਕਿਹਾ ਜਾਂਦਾ ਸੀ
ਨਹੀਂ ਹੋ ਸਕਦੀ। ਯਾਨੀ ਕਹਿ ਸਕਦੇ ਹਾਂ ਕਿ ਅਪਮਾਨਕ ਜਿਹੜੇ ਸ਼ਬਦ ਸੀਗੇ ਉਹ ਔਰਤ ਵਾਸਤੇ ਵਰਤੇ ਜਾਂਦੇ ਸੀਗੇ
ਔਰਤ ਵਾਸਤੇ। ਔਰ ਗੁਰੂ ਨਾਨਕ ਪਾਤਸ਼ਾਹ ਨੇ ਜਿੱਥੇ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਬਾਕੀ ਕੁਰੀਤੀਆਂ ਨੂੰ ਦੂਰ ਕੀਤਾ, ਉੱਥੇ ਹੀ ਉਹ ਔਰਤ ਜਿਸ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਗੁਰੂ ਨਾਨਕ ਪਾਤਸ਼ਾਹ ਨੇ ਉਸ ਔਰਤ ਨੂੰ ਸਮਾਜ ਦੇ ਵਿੱਚ ਮਰਦ ਦੇ ਬਰਾਬਰ ਲਿਆ ਕੇ ਖੜਾ ਕੀਤਾ ਔਰ ਔਰਤ ਦੇ ਹੱਕ ਦੇ ਵਿੱਚ ਆਵਾਜ਼ ਉਠਾਈ।
ਜੀ।
ਆਸਾ ਕੀ ਵਾਰ ਦੇ ਵਿੱਚ ਸਾਨੂੰ ਇੱਕ ਪੂਰਾ ਸ਼ਬਦ ਮਿਲਦਾ ਆ, ਭੰਡ ਜੰਮੀ ਐ ਭੰਡ ਨਿੰਮੀ ਐ ਭੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹੋ, ਭੰਡ ਮੁਆ ਭੰਡ ਭਾਲੀਐ ਭੰਡ ਹੋਵੇ ਬੰਦਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।
ਬਿਲਕੁਲ। ਸੋ ਕਿਉ ਮੰਦਾ ਆਖੀਐ ਰਾਜਾ।
ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਇੱਕ ਜਿਹੜੀ ਇਸਤਰੀ ਹੈ ਉਹਦੇ ਉੱਪਰੋਂ ਹੀ, ਉਹਦੇ ਕੋਲੋਂ ਹੀ ਮਰਦ ਦਾ ਜਨਮ ਹੁੰਦਾ ਆ।
ਫਿਰ ਇਸਤਰੀ ਤੋਂ ਹੀ ਸਾਰਾ ਜਿਹੜਾ ਵਾ ਮਰਦ ਦਾ ਅੱਗੇ ਸੰਸਾਰ ਚੱਲਦਾ ਹੈ, ਇਸਤਰੀ ਨਾਲ ਹੀ ਸਾਰੇ ਸਬੰਧ ਬਣਦੇ ਨੇ। ਜਦੋਂ ਇੱਕ ਇਸਤਰੀ ਮਰ ਜਾਂਦੀ ਹੈ, ਫਿਰ ਜਿਹੜਾ ਮਰਦ ਹੈ ਉਹ ਦੂਸਰੀ ਇਸਤਰੀ ਦੀ ਭਾਲ ਕਰਦਾ ਹੈ।
ਭਾਲ ਕਰਦਾ, ਬਿਲਕੁਲ
ਜਦੋਂ ਸਾਰੇ ਸੰਸਾਰ ਜਿਹੜਾ ਆ ਉਹ ਇਸਤਰੀ ਦੀ ਕੁੱਖ ਤੋਂ ਪੈਦਾ ਹੋ ਰਿਹਾ ਆ, ਜਿਹੜੇ ਵੱਡੇ ਵੱਡੇ ਰਾਜੇ ਮਹਾਰਾਜੇ ਨੇ ਉਹਨਾਂ ਨੂੰ ਵੀ ਇਸਤਰੀ ਪੈਦਾ ਕਰ ਰਹੀ ਹੈ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਫਿਰ ਉਸ ਔਰਤ ਨੂੰ ਅਸੀਂ ਕਿਉਂ ਮਾੜਾ ਆਖਦੇ ਹਾਂ?
ਕਿਉਂ ਮੰਦਾ ਆਖਿਆ ਜਾਵੇ ਉਸ ਨੂੰ?
ਤੇ ਨਾਲ ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਹੀ ਹੈ, ਅਕਾਲ ਪੁਰਖ ਵਾਹਿਗੁਰੂ ਹੀ ਹੈ ਜਿਹੜਾ ਉਸ ਇਸਤਰੀ ਦੀ ਕੁੱਖ ਤੋਂ ਜਨਮ ਨਹੀਂ
ਨਹੀਂ ਲੈ।
ਬਿਲਕੁਲ ਤੁਹਾਡੀ ਗੱਲ ਸੀ ਸੱਚਮੁੱਚ ਹਰਪ੍ਰੀਤ ਕੌਰ ਜੀ, ਤੁਸੀਂ ਬੜੇ ਸੋਹਣੇ ਢੰਗ ਨਾਲ ਇਸ ਪ੍ਰਮਾਣ ਦੀ ਵਿਆਖਿਆ ਕੀਤੀ।
ਲੈਂਦਾ ਹੈਗਾ।
ਡਾਕਟਰ ਰਣਜੀਤ ਕੌਰ, ਮੈਂ ਤੁਹਾਡੇ ਵੱਲ ਆਵਾਂਗਾ।
ਹਾਂਜੀ
1469 ਤੋਂ ਲੈ ਕੇ ਸੰਨ 1708 ਤੱਕ ਦਾ ਗੁਰੂ ਕਾਲ ਦਾ ਸਮਾਂ ਕਿਹਾ ਜਾਂਦਾ ਹੈ, ਜਿੱਥੇ ਗੁਰੂ ਪਾਤਸ਼ਾਹ ਜੀ ਨੇ ਪ੍ਰਚਾਰ ਦੌਰੇ ਕੀਤੇ, ਇੱਕ ਪਰਮਾਤਮਾ ਦੀ ਇਬਾਦਤ ਦੀ ਗੱਲ ਸਮੁੱਚੇ ਸੰਸਾਰ 'ਚ ਵੀ ਕੀਤੀ, ਉੱਥੇ ਸਿੱਖ ਔਰਤ ਦਾ ਕੀ ਸਥਾਨ ਹੈ ਉਸ ਸਮੇਂ ਜੇਕਰ ਗੁਰੂ ਕਾਲ ਦੀ ਗੱਲ ਕੀਤੀ ਜਾਵੇ, ਖਾਸ ਕਰਕੇ ਧਰਮ ਤੇ ਪ੍ਰਚਾਰ ਤੇ ਪ੍ਰਸਾਰ ਨੂੰ ਲੈ ਕੇ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਔਰਤ ਮਰਦ ਦੇ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਸਾਰੇ ਕਾਰਜ ਕਰ ਰਹੀ ਹੈ।
ਹਾਂਜੀ। ਹੂੰ ਹੂੰ ਹੂੰ।
ਜਦੋਂ ਸੰਨ 1469 ਦਾ ਸਮਾਂ ਆਉਂਦਾ, ਸੰਨ 1708 ਦਾ ਪੀਰੀਅਡ ਆਉਂਦਾ, ਉਸ ਦੌਰਾਨ ਕਿਸ ਤਰ੍ਹਾਂ ਦੀ ਭੂਮਿਕਾ ਨਿਭਾਈ ਜਾਂਦੀ ਹੈ?
ਡਾਕਟਰ ਹਰਵੰਸ ਸਿੰਘ ਜੀ, ਤੁਸੀਂ ਬਹੁਤ ਹੀ ਖੂਬਸੂਰਤ ਤੇ ਅਹਿਮ ਪ੍ਰਸ਼ਨ ਪੁੱਛਿਆ ਏ। ਔਰ ਅੱਜ ਦੇ ਸਮੇਂ ਵਿੱਚ ਸਿੱਖ ਧਰਮ ਦੀ ਜੋ ਇਸਤਰੀ ਨਾਰੀ, ਜੇਕਰ ਉਹ ਆਪਣੇ ਸਿੱਖ ਇਤਿਹਾਸ, ਗੁਰ ਇਤਿਹਾਸ ਤੋਂ ਸੇਧ ਲੈਂਦੀ ਆ, ਆਪਣੇ ਜੀਵਨ ਨੂੰ ਉਸ ਦੇ ਅਕੋਰਡਿੰਗ ਢਾਲਦੀ ਆ, ਤਾਂ ਵਾਕਈ ਹੀ ਅੱਜ ਸੰਸਾਰ ਜਿਹੜਾ ਆ ਜਾਂ ਅੱਜ ਦਾ ਜਿਹੜਾ ਅਜੋਕਾ ਸਮਾਂ ਹੈ ਬੜਾ ਖੂਬਸੂਰਤ ਹੋਵੇ। ਉਹਦੇ ਲਈ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਡਾਕਟਰ ਹਰਪ੍ਰੀਤ ਕੌਰ ਜੀ ਨੇ ਗੱਲ ਕੀਤੀ, ਪੰਕਤੀ ਭਾਈ ਗੁਰਦਾਸ ਜੀ ਦੀ ਵਰਤੀ, ਵੱਡਾ ਪੁਰਖ ਪ੍ਰਗਟਿਆ ਕਲਯੁਗ ਅੰਦਰ ਜੋਤ ਜਗਾਈ।
ਪ੍ਰਗਟਿਆ ਜੋਤ ਜਗਾਈ
ਹੁਣ ਉਹ ਵੱਡਾ ਪੁਰਖ ਕੌਣ ਆ? ਗੁਰੂ ਨਾਨਕ ਪਾਤਸ਼ਾਹ। ਉਹਨਾਂ ਨੇ ਜਨਮ ਕਿਹਦੀ ਕੁੱਖ ਤੋਂ ਲਿਆ? ਮਾਤਾ ਤ੍ਰਿਪਤਾ ਜੀ ਦੀ।
ਮਾਂ ਤ੍ਰਿਪਤਾ,
ਪਿਤਾ ਕੌਣ ਸੀਗੇ? ਮਹਿਤਾ ਕਲਿਆਣ ਦਾਸ ਜੀ। ਹੁਣ ਇਵੇਂ ਆ ਕਿ ਇੱਕ ਮਾਂ ਦੀ ਕੁੱਖ ਤੋਂ ਜਨਮ ਲੈਣਾ, ਜਿਸ ਮਾਂ ਨੂੰ ਮਾੜਾ ਬੋਲਿਆ ਜਾ ਰਿਹਾ ਸੀ, ਅਸੀਂ ਹੁਣੇ ਉਹ ਗੱਲ ਕੀਤੀ ਹੈ ਸਾਰੀ, ਮਾਂ ਨੂੰ ਮਾੜਾ ਬੋਲਿਆ ਜਾ ਰਿਹਾ ਆ, ਇਸਤਰੀ ਨੂੰ ਬਾਗਣ ਕਿਹਾ ਜਾ ਰਿਹਾ, ਬਘਿਆੜਨ ਕਿਹਾ ਜਾ ਰਿਹਾ, ਇੱਥੋਂ ਤੱਕ ਕਿ ਜਿਹੜੇ ਵੈਸਟਰਨ ਦੇ ਹੈਗੇ ਨੇ, ਅਰਸਤੂ ਨੇ, ਟਾਇਨ ਵੀ ਸੌਰੀ, ਹੋਰ ਕਾਫੀ ਜਿਹੜੇ ਵਿਦਵਾਨ ਨੇ, ਉਹਨਾਂ ਨੇ ਇਹਨਾਂ ਨੂੰ ਬਹੁਤ ਹੀ ਘਿਨਾਉਣੇ ਸ਼ਬਦਾਂ ਦੇ ਨਾਲ ਜਿਹੜਾ ਇੰਟਰਪ੍ਰੈਟ ਕੀਤਾ ਆ।
ਬਿਲਕੁਲ
ਮੈਂ ਤੁਹਾਨੂੰ ਇਹ ਦੱਸਦੀ ਜਾਵਾਂ ਕਿ ਮਾਤਾ ਤ੍ਰਿਪਤਾ ਜੀ ਦੇ ਕੋਈ ਪੂਰਬਲੇ ਇੰਨੇ ਵੱਡੇ ਕਰਮ ਬੰਦਗੀ ਹੋਵੇਗੀ ਕਿ ਉਸ ਮਾਂ ਦੇ ਗਰਭ ਦੇ ਵਿੱਚ ਬਾਬੇ ਨਾਨਕ ਦਾ ਆਉਣਾ, ਪਰ ਮਾਂ ਦਾ ਗਰਭ ਤਿਆਰ ਹੋਵੇ।
ਆਉਣਾ, ਬਿਲਕੁਲ
ਹੁਣ ਅੱਜ ਇਹ ਕਿਹਾ ਜਾ ਰਿਹਾ, ਹਰ ਗੱਲ ਦੇ ਵਿੱਚ ਬਹੁਤ ਥਾਵਾਂ ਤੇ ਇਹ ਚੀਜ਼ ਆਉਂਦੀ ਆ ਕਿ ਮਾਂ ਕਸੂਰਵਾਰ ਆ। ਈਵਨ ਕਿ ਸਾਡੇ ਪੰਜਾਬੀ ਸੱਭਿਆਚਾਰ ਦੀ ਇੱਕ ਕਹਾਵਤ ਹੈ, ਜਿਹੋ ਜਿਹੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ।
ਉਹ ਜੇ ਬੱਚੇ, ਬਿਲਕੁਲ
ਹੁਣ ਮੈਨੂੰ ਉਹ ਚੀਜ਼ ਬਹੁਤ ਪਿੰਚ ਕਰਦੀ ਹੈ, ਮੈਨੂੰ ਛੋਟੇ ਹੁੰਦੇ ਤੋਂ ਹੀ ਇਹ ਪਿੰਚ ਕਰਦੀ ਸੀ। ਫਿਰ ਮੈਂ ਇਸ ਚੀਜ਼ ਨੂੰ ਦੇਖਣਾ, ਮਤਲਬ ਆਪਣੇ ਇਤਿਹਾਸ ਨੂੰ ਪੜ੍ਹਨਾ ਸ਼ੁਰੂ ਕੀਤਾ ਤੇ ਮਾਤਾ ਤ੍ਰਿਪਤਾ ਜੀ ਦੀ ਕੁੱਖ ਤਿਆਰ ਆ, ਇਟ ਮੀਨ ਕਿ ਮਹਿਤਾ ਕਲਿਆਣ ਦਾਸ ਜੀ ਵੀ ਕਿੰਨੇ ਗੁਰੂ ਪ੍ਰਣਾਏ ਹੋਣਗੇ, ਕਿੰਨੀ ਬੰਦਗੀ ਵਾਲੀ ਸ਼ਖਸੀਅਤ ਹੋਏਗੀ।
ਬਿਲਕੁਲ, ਜਿਸ ਘਰ ਵਿੱਚ ਬਾਬੇ ਨਾਨਕ ਦਾ ਆਗਮਨ ਹੈ,
ਮਤਲਬ ਹਾਂ, ਧੰਨ ਫਿਰ ਠੀਕ ਆ ਜੀ, ਮਤਲਬ ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਉਹਨਾਂ ਨੇ ਉਸ ਸਿਧਾਂਤ ਦੇ ਅਨੁਸਾਰ ਇੱਕ ਅਕਾਲ ਰੂਪ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ ਨੂੰ ਜਨਮ ਦੇ ਰਹੇ ਨੇ, ਉਹਦੇ ਮਾਪੇ ਬਣ ਰਹੇ ਨੇ।
ਬਿਲਕੁਲ ਮਰਦਾਨਾ
ਤੇ ਉਹ ਗੁਰੂ ਨਾਨਕ ਪਾਤਸ਼ਾਹ ਜਿਹੜੇ ਆ ਫਿਰ ਸਾਨੂੰ ਔਰਤਾਂ ਨੂੰ ਸਨਮਾਨਯੋਗ ਦਰਜਾ ਦੇ ਰਹੇ ਨੇ।
ਦਰਜਾ ਦਿੰਦੇ ਨੇ।
ਤੇ ਅੱਜ ਅਸੀਂ ਕੀ ਆ? ਇਸ ਕਰਕੇ ਅੱਗੋਂ ਫਿਰ ਜਦੋਂ ਜਿਹੜੀ ਅਸੀਂ ਪ੍ਰਚਾਰ ਦੀ ਗੱਲ ਕਰ ਰਹੇ ਤੇ ਮਾਤਾ ਤ੍ਰਿਪਤਾ ਜੀ ਦੀ ਜਿਹੜੀ ਪਿਛਲੀ ਜ਼ਿੰਦਗੀ ਆ, ਭਾਵੇਂ ਕਿ ਸਾਖੀਕਾਰਾਂ ਨੇ ਉਹਨਾਂ ਦੇ ਬਾਰੇ ਬਹੁਤ ਜ਼ਿਆਦਾ ਵਰਣਨ ਕੀਤਾ ਆ, ਉਂਝ ਜੇ ਅਸੀਂ ਪੁਖਤਾ ਤੌਰ ਤੇ ਮੰਨ ਲਓ ਅਸੀਂ ਜਿਸ ਤਰ੍ਹਾਂ ਰੈਫਰੈਂਸ ਕਹਿ ਦਿੰਦੇ ਆ, ਫੈਕਟ ਐਂਡ ਫਿਗਰਸ ਦੇ ਤੌਰ ਤੇ ਕਹਿ ਦਿੰਦੇ ਆ, ਉਹ ਚੀਜ਼ਾਂ ਨਹੀਂ ਮਿਲਦੀਆਂ।
ਬਿਲਕੁਲ,
ਬਟ ਮੇਰੇ ਅਨੁਸਾਰ ਜਾਂ ਜਨਮ ਸਾਖੀਕਾਰਾਂ ਅਨੁਸਾਰ ਮਾਤਾ ਤ੍ਰਿਪਤਾ ਤੋਂ ਵੱਡੀ ਪ੍ਰਚਾਰਕ ਕੋਈ ਨਹੀਂ ਹੋ ਸਕਦੀ, ਜਿਨ੍ਹਾਂ ਨੇ ਏਡੇ ਵੱਡੇ ਪੁਰਖ ਨੂੰ ਜਨਮ ਦਿੱਤਾ, ਜਿਨ੍ਹਾਂ ਨੇ ਸਾਰੀ ਲੁਕਾਈ ਨੂੰ ਜਿਹੜਾ ਆ ਝੰਜੋੜ ਕੇ ਰੱਖ ਦਿੱਤਾ।
ਕੀ ਬਾਤ ਹੈ।
ਉਸ ਸਮੇਂ ਦੀ ਜਿਹੜੀ ਪੋਲਿਟਿਕਸ ਆ, ਸਮਾਜਿਕਤਾ ਆ, ਧਾਰਮਿਕਤਾ ਆ, ਉਹਨਾਂ ਦੇ ਅੱਗੇ ਇੱਕ ਵੱਡਾ ਚੈਲੰਜ ਕਾਇਮ ਕਰ ਦਿੱਤਾ, ਇੱਕ ਨਵੇਂ ਧਰਮ ਦੀ ਨੀਂਹ ਰੱਖ ਦਿੱਤੀ। ਨਾਨਕ ਨਿਰਮਲ ਪੰਥ ਚਲਾਇਆ।
ਪੰਥ ਚਲਾਇਆ,
ਹੁਣ ਉਹ ਨਿਰਮਲ ਪੰਥ ਕੀ ਆ? ਉਸ ਪੰਥ ਦੇ ਵਿੱਚ ਇਸਤਰੀਆਂ ਦੀ ਭੂਮਿਕਾ ਦੀ ਅਸੀਂ ਗੱਲ ਕਰ ਰਹੇ ਹਾਂ। ਹੁਣ ਉਸ ਤੋਂ ਅੱਗੇ ਅਸੀਂ ਤੁਰਦੇ ਜਾਈਏ, ਮਾਤਾ ਤ੍ਰਿਪਤਾ ਜੀ ਤੋਂ ਬਾਅਦ ਮਾਤਾ ਦੌਲਤਾ ਦਾਈ, ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਚੱਕਿਆ।
ਬਿਲਕੁਲ
ਹੁਣ ਦਾਈ ਦੀ ਕੀ ਭੂਮਿਕਾ ਆ, ਅੱਜ ਦੇ ਬੱਚੇ ਨਹੀਂ ਸਮਝਣਗੇ, ਕਿਉਂਕਿ ਸਜੇਰੀਅਨ ਹੋ ਰਹੇ ਨੇ, ਹਸਪੀਟਲ 'ਚ ਜਾ ਰਹੇ ਆ।
ਨਹੀਂ ਸਮਝ, ਬਿਲਕੁਲ
ਠੀਕ ਆ ਜੀ, ਇਸ ਵਿਸ਼ੇ ਵੱਲ ਅਸੀਂ ਜ਼ਿਆਦਾ ਨਾ ਜਾਈਏ, ਸਮਾਂ ਖਰਾਬ ਹੋਵੇਗਾ। ਦੂਜੇ ਨੰਬਰ ਤੇ ਇਹ ਆ ਭੈਣ ਤੇ ਭਰਾ ਦਾ ਰਿਸ਼ਤਾ, ਬੇਬੇ ਨਾਨਕੀ ਜੀ। ਅੱਜ ਦੇ ਭੈਣ ਤੇ ਭਰਾ ਦੇ ਰਿਸ਼ਤੇ 'ਚ ਕੀ ਆ? ਭੈਣ ਮੋਬਾਈਲ ਤੇ ਲੱਗੀ ਆ, ਭਰਾ ਉਧਰ ਮੋਬਾਈਲ ਤੇ ਲੱਗਾ ਆ। ਭੈਣ ਭਰਾ ਇਕੱਠੇ ਖੇਡ ਰਹੇ ਨੇ? ਮੈਨੂੰ ਨਹੀਂ ਦਿਸਦੇ, ਬਹੁਤ ਘੱਟ ਥਾਵਾਂ ਤੇ ਅਸੀਂ ਦੇਖ ਰਹੇ ਹਾਂ।
ਸੱਚਾਈ ਹੈ,
ਮੈਨੂੰ ਲੱਗਦਾ ਕਿ ਬੇਬੇ ਨਾਨਕੀ ਜੀ ਵਰਗੀ ਭੈਣ, ਜਿਹੜੀ ਆਪਾਂ ਜਨਮ ਸਾਖੀ ਦੇ ਵਿੱਚ ਪੜ੍ਹਦੇ ਵੀ ਆ ਕਿ ਆਪਣੇ ਪਿਤਾ ਜੀ ਨੂੰ ਕਿਵੇਂ ਦਰਸਾ ਰਹੀ ਆ ਕਿ ਮੇਰਾ ਵੀਰ ਇੱਦਾਂ ਦਾ ਆ। ਆਪਾਂ ਮੰਨ ਲਓ ਇਹ ਵੱਡਾ ਵਿਸ਼ਾ ਹੋ ਜਾਂਦਾ ਆ ਫਿਰ, ਕਿਉਂਕਿ ਅਸੀਂ ਸਾਰੇ ਹੀ ਪੰਥ ਦੀਆਂ ਬੀਬੀਆਂ ਦੀ ਗੱਲ ਕਰਨੀ ਆ, ਪਰ ਬੇਬੇ ਨਾਨਕੀ ਵਰਗੀ ਮੈਨੂੰ ਕੋਈ ਭੈਣ ਨਹੀਂ ਜੀ ਦਿਸਦੀ। ਕਿਉਂਕਿ ਦੇਖੋ ਇੱਕ ਭੈਣ ਆ, ਸੁਲਤਾਨਪੁਰ ਲੋਧੀ ਜਾਂਦੇ ਆ ਅਸੀਂ, ਉੱਥੇ ਬੇਬੇ ਨਾਨਕੀ ਦਾ ਘਰ ਆ, ਫੁਲਕਾ ਫੁੱਲਿਆ ਤੇ ਵੀਰ ਜੀ ਦੀ ਯਾਦ ਆ ਗਈ।
ਜ਼ਿਆਦਾ ਅੱਗੇ
ਬੜਾ ਹੀ ਇਹ ਸ਼ਬਦ ਜਿਹੜਾ ਆ, ਗਾਣਾ ਜਿਹੜਾ ਆ ਪਾਪੂਲਰ ਹੋਇਆ, ਮੇਰੇ ਲਈ ਇਹ ਸ਼ਬਦ ਆ। ਕਿਉਂ? ਕਿਉਂਕਿ ਭੈਣ ਇਹਨੇ ਪਿਆਰ ਦੇ ਨਾਲ, ਇਹਨੇ ਵਜਦ ਦੇ ਨਾਲ, ਇਹਨੇ ਸਮਾਧ ਨਾਲ ਆਪਣੇ ਵੀਰ ਨੂੰ ਯਾਦ ਕਰਦੀ ਆ ਤੇ ਫਿਰ ਉਹ ਫੁਲਕਾ ਪਾ ਰਹੀ ਆ। ਕਿ ਅੱਜ ਦੀ ਭੈਣ ਆਪਣੇ ਭਰਾ ਲਈ ਜਿੱਥੇ ਵੀ ਕਿਤੇ ਲੋੜ ਪੈਂਦੀ ਆ ਇਸ ਤਰ੍ਹਾਂ ਪ੍ਰਸ਼ਾਦਾ ਤਿਆਰ ਕਰਦੀ ਆ? ਇੰਨੀ ਤਾਂਘ ਹੈ ਭਰਾ ਦੇ ਲਈ? ਹਰ ਕੋਈ ਬੰਦਾ ਜਿਹੜਾ ਸੈਲਫਿਸ਼ ਜਿਹਾ ਹੋ ਗਿਆ। ਅਸੀਂ ਵੀ ਭੈਣ ਭਰਾਵਾਂ ਵਾਂਗ ਬੈਠੇ ਆਂ, ਇਹ ਵੀ ਮੇਰੀ ਛੋਟੀ ਭੈਣ ਆ, ਪਰ ਇੱਕ ਭੈਣ ਤੇ ਭਰਾ ਦੇ ਰਿਲੇਸ਼ਨ ਦੇ ਵਿੱਚ ਇੱਕ ਪ੍ਰਚਾਰਕ ਦੇ ਤੌਰ ਤੇ ਮੈਨੂੰ ਲੱਗਦਾ ਕਿ ਬੇਬੇ ਨਾਨਕੀ ਜੀ ਦੀ ਭੂਮਿਕਾ ਨੂੰ ਮੇਰਾ ਸਿੱਝਦਾ ਆ।
ਬਿਲਕੁਲ ਤੁਹਾਡੀ ਗੱਲ ਸੀ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਨ 1469 ਤੋਂ ਲੈ ਕੇ ਸਨ 1708 ਦੇ ਵਿੱਚ ਇੱਕ ਨਹੀਂ ਅਨੇਕਾਂ ਹੀ ਇਹੋ ਜਿਹੀਆਂ ਸਿੱਖ ਸਮਾਜ ਦੇ ਵਿੱਚ ਜਿਹੜੀਆਂ ਔਰਤਾਂ ਨੇ, ਤੁਸੀਂ ਮਾਤਾ ਤ੍ਰਿਪਤਾ ਦੀ ਗੱਲ ਕੀਤੀ ਹੈ, ਬੇਬੇ ਨਾਨਕੀ ਦੀ ਗੱਲ ਕੀਤੀ ਹੈ, ਮਾਤਾ ਗੰਗਾ ਦੀ ਗੱਲ ਆਵੇਗੀ, ਮਾਤਾ ਖੀਵੀ ਦੀ ਗੱਲ ਆਵੇਗੀ, ਬੀਬੀ ਵੀਰੋ, ਬੀਬੀ ਭਾਨੀ।
ਬਿਲਕੁਲ ਜੀ, ਬਿਲਕੁਲ,
ਜਿੱਥੇ ਸਾਡੇ 10 ਗੁਰੂ ਸਾਹਿਬਾਨ ਨੇ ਉੱਥੇ 10 ਇਸਤਰੀਆਂ ਨਹੀਂ, ਉੱਥੇ 20 ਇਸਤਰੀਆਂ ਸਾਡੇ ਸਾਹਮਣੇ ਆ ਰਹੀਆਂ ਨੇ।
ਜ਼ਿਆਦਾ ਨੇ ਜੀ, ਜ਼ਿਆਦਾ ਨੇ।
ਕਿਤੇ ਮਾਤਾ ਦੇ ਰੂਪ ਦੇ ਵਿੱਚ, ਕਿਤੇ ਭੈਣ ਦੇ ਰੂਪ ਦੇ ਵਿੱਚ, ਕਿਤੇ ਸੁਪਤਨੀ ਦੇ ਰੂਪ ਦੇ ਵਿੱਚ, ਕਿਤੇ ਖਾਸ ਕਰਕੇ ਦਾਦੀ ਦੇ ਰੂਪ ਦੇ ਵਿੱਚ।
ਬਿਲਕੁਲ, ਪੁੱਤਰੀ ਦੇ ਰੂਪ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਬੜੇ ਸੋਹਣੇ ਢੰਗ ਦੇ ਨਾਲ ਸਾਡੇ ਅਤੀ ਸਤਿਕਾਰਯੋਗ Dr. Ranjeet Kaur ਜੀ ਨੇ ਬੜੀ ਇੱਕ ਅਹਿਮ ਭੂਮਿਕਾ ਬੱਝ ਕੇ ਸਾਨੂੰ ਸੁਣਾ ਦਿੱਤਾ। ਮੈਂ ਇਹ ਸ਼ਬਦ ਤਾਂ ਵਰਤਿਆ ਕਿਉਂਕਿ ਜਿੱਥੇ ਗੁਰੂ ਨਾਨਕ ਪਾਤਸ਼ਾਹ ਦੀ ਵੱਡੀ ਦੇਣ ਹੈ ਇੱਕ ਸਮੁੱਚੇ ਬ੍ਰਹਿਮੰਡ ਨੂੰ, ਸਮੁੱਚੇ ਸੰਸਾਰ ਨੂੰ, ਉੱਥੇ ਮਾਤਾ ਤ੍ਰਿਪਤਾ ਦਾ ਵੀ ਬੜਾ ਵੱਡਾ ਰੋਲ ਹੈ, ਅਸੀਂ ਅੱਖੋਂ ਓਹਲੇ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਬੇਬੇ ਨਾਨਕੀ ਦਾ ਬੜਾ ਵੱਡਾ ਰੋਲ ਹੈ, ਅੱਖੋਂ ਓਹਲੇ ਨਹੀਂ ਕਰ ਸਕਦੇ। ਮਾਤਾ ਖੀਵੀ ਦਾ ਬੜਾ ਵੱਡਾ ਰੋਲ ਹੈ, ਮਾਤਾ ਗੰਗਾ ਦਾ, ਬੀਬੀ ਭਾਨੀ ਦਾ, ਬੀਬੀ ਵੀਰੋ ਦਾ, ਮਾਤ ਸੁਲੱਖਣੀ ਦਾ ਬੜਾ ਵੱਡਾ ਰੋਲ ਹੈ, ਅਸੀਂ ਅੱਖੋਂ ਓਹਲੇ ਨਹੀਂ ਕਰ ਸਕਦੇ। ਪਰ ਅਫਸੋਸ ਅੱਜ ਸਾਡਾ ਸਮਾਜ ਨੇ ਵਿਸਾਰ ਦਿੱਤਾ।
ਬਿਲਕੁਲ।
ਮਾਤਾ ਗੁਜਰੀ ਦੀ ਗੱਲ ਆਉਂਦੀ ਹੈ, ਮਾਤਾ ਨਾਨਕੀ ਦੀ ਗੱਲ ਆਉਂਦੀ ਹੈ, ਜਿੱਥੋਂ ਕਿ ਸਾਡੇ ਪ੍ਰਚਾਰ ਦੀਆਂ ਉਹ ਪੈੜਾਂ ਬਣਦੀਆਂ ਨੇ, ਨੀਹਾਂ ਹੀ, ਬਿਲਕੁਲ
ਬਿਲਕੁਲ ਜੀ, ਬਿਲਕੁਲ। ਨੀਹਾਂ ਹੀ ਸਾਡੀਆਂ ਹੀ ਮਾਤਾਵਾਂ। ਮੈਂ ਇਹ ਕਹਾਂ ਕਿ ਬਾਬੇ ਬੋਹੜ ਨੇ ਸਾਡੇ। ਅਸੀਂ ਜਿਵੇਂ ਬਾਬਾ ਬੋਹੜ ਦੀ ਗੱਲ ਕਰਦੇ ਹਾਂ, ਵੱਡੇ ਵੱਡੇ ਤਖੱਲਸ ਦਿੰਦੇ ਹਾਂ। ਮੇਰਾ ਡਾਕਟਰ ਹਰਵੰਸ ਸਿੰਘ ਜੀ, ਪਿੱਛੇ ਜੇ ਇੱਕ ਸੰਤਨ ਕੀ ਕੁਟੀਆ ਵੱਲੋਂ ਨਾ ਬੀਬੀ ਭਾਨੀ ਜੀ ਤੇ ਟਰੈਕਟ ਛਪਿਆ ਸੀ। ਬੀਬੀ ਭਾਨੀ ਜੀ ਦਾ ਟਰੈਕਟ ਲਿਖਣ ਲੱਗੇ ਮੈਂ ਹਿੱਲ ਗਈ। ਮੈਨੂੰ ਐ ਲੱਗਿਆ ਕਿ ਜਿਵੇਂ ਪਾਗਲ ਹੋ ਗਈ ਹੁੰਨੀ ਆ ਕਿ ਏਡੀ ਵੱਡੀ ਮਾਤਾ, ਢਾਡੀਆਂ ਕੋਲੋਂ, ਕਵਿਸ਼ਰਾਂ ਕੋਲੋਂ, ਪ੍ਰਚਾਰਕਾਂ ਕੋਲੋਂ ਮੈਂ ਸੁਣਦੀ ਸੀ ਬਸ, ਪਰ ਮੈਂ ਲਿਖਿਆ ਨਹੀਂ ਸੀ, ਮੈਂ ਉਸ ਢੰਗ ਨਾਲ ਪੜ੍ਹਿਆ ਨਹੀਂ ਸੀ। ਇਹ ਭੈਣ ਜੀ ਜਾਣਦੇ ਨੇ। ਉਸ ਤੋਂ ਪਹਿਲੇ ਸੰਤਨ ਕੀ ਕੁਟੀਆ ਵੱਲੋਂ ਛਪਿਆ, ਫਿਰ ਹੁਣ ਉਹ ਸਿੱਖ ਇਤਿਹਾਸ ਰਿਸਰਚ ਬੋਰਡ ਦੀ ਬੜੇ ਲੰਬੇ ਸਮੇਂ ਦੇ ਗੈਪ ਤੋਂ ਬਾਅਦ ਉਹ ਪਬਲੀਕੇਸ਼ਨ ਨਿਕਲਦੀ ਆ ਜੀ। ਠੀਕ ਹੈ ਜੀ। ਔਰ ਬੀਬੀ ਭਾਨੀ ਜੀ ਤੇ ਕੱਢੀ ਗਈ। ਉਹ ਮੇਰੇ ਮਨ ਦੀ ਇੱਛਾ ਸੀਗੀ ਕਿ ਜੇਕਰ ਸਿੱਖ ਇਤਿਹਾਸ ਰਿਸਰਚ ਬੋਰਡ ਦੀ ਨੀਂਹ ਜਿਹੜੀ ਆ ਸ਼ਹਿਜ਼ਾਦੀ ਬੰਬਾ ਇੰਨਾ ਕਸ਼ਟ ਕਰ ਰਿਹਾ, ਜਿਹੜਾ ਉਹ ਲੈਕਚਰ ਦਿੱਤਾ ਉਹ ਮੈਂ ਤੁਹਾਨੂੰ ਕਿਤੇ ਆਉਣ ਵਾਲੇ ਸਮੇਂ 'ਚ ਦੱਸਾਂਗੀ।
ਜੀ,
ਔਰ ਜੇ ਕੰਮ ਕਰਨਾ ਤੇ ਮੈਂ ਬੀਬੀ ਤੇ ਹੀ ਕਰਨਾ, ਤੇ ਵਾਹਿਗੁਰੂ ਨੇ ਮੈਥੋਂ ਸੇਵਾ ਲੈ ਲਈ। ਬੀਬੀ ਭਾਨੀ ਜੀ ਵਰਗਾ ਸਲਾਹਕਾਰ ਕੌਣ ਹੋਏਗਾ ਘਰ ਦੇ ਵਿੱਚ?
ਕਿਆ ਬਾਤ ਹੈ, ਬਿਲਕੁਲ
ਅਸੀਂ ਹਰ ਗੱਲ ਦੇ ਵਿੱਚ ਇਹ ਕਹਿੰਦੇ ਹਾਂ, ਤੇ ਜਿਹੜਾ ਸਲਾਹਕਾਰ ਵੱਡਾ ਆ, ਹੁਣ ਗੁਰੂ ਅਰਜਨ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕੀਤੀ ਆ, ਗੁਰੂ ਅਰਜਨ ਪਾਤਸ਼ਾਹ ਨੇ ਸ਼ਹੀਦੀ ਦਿੱਤੀ ਆ, ਗੁਰੂ ਅਰਜਨ ਪਾਤਸ਼ਾਹ ਨੇ ਕਿੰਨੀਆਂ ਇਮਾਰਤਾਂ ਬਣਾਈਆਂ ਨੇ, ਤੇ ਕੀ ਗੱਲ ਉਹਨਾਂ ਨੇ ਆਪਣੇ ਮਾਂ ਨੂੰ ਕੁਛ ਨਹੀਂ ਪੁੱਛਿਆ ਹੋਵੇਗਾ?
ਬਿਲਕੁਲ।
ਮਾਂ ਨੇ ਕੁਛ ਨਹੀਂ ਸਮਝਾਇਆ ਹੋਵੇਗਾ? ਹਰ ਗੱਲ ਦੇ ਵਿੱਚ ਮਾਤਾ ਭਾਨੀ ਜੀ ਦੀ, ਬੀਬੀ ਭਾਨੀ ਜੀ ਦੀ ਜਿਹੜੀ ਆ ਉਹ ਰਹਿਨੁਮਾਈ ਰਹੀ ਆ। ਬੀਬੀ ਭਾਨੀ ਜੀ ਇੱਕ ਇੰਨੇ ਵਧੀਆ ਸੱਸ ਸੀਗੇ, ਇੰਨੇ ਵਧੀਆ ਧੀ ਸੀ। ਹੁਣ ਗੁਰੂ ਅਮਰਦਾਸ ਜੀ ਦੇ ਨਾਲ ਉਹਨਾਂ ਦਾ ਰਿਲੇਸ਼ਨ ਦੇਖੋ ਕਿ ਅੱਜ ਦੀ ਧੀ ਗੁਰੂ ਅਮਰਦਾਸ ਜੀ ਤੇ ਬੀਬੀ ਭਾਨੀ ਵਾਲਾ ਰਿਲੇਸ਼ਨ ਕਾਇਮ ਕਰ ਰਹੀ ਆ?
ਨਹੀਂ ਕਰੇ, ਨਹੀਂ ਹੋਏਗਾ।
ਕਿਸੇ ਕੋਲ ਸਮਾਂ ਹੀ ਨਹੀਂ।
ਬਿਲਕੁਲ,
ਇਸ ਕਰਕੇ ਮੈਨੂੰ ਬੀਬੀ ਭਾਨੀ ਜੀ ਦੀ ਸ਼ਖਸੀਅਤ ਦਾ, ਮੈਂ ਫਿਰ ਜਦੋਂ ਦੂਜੀ ਵਾਰ ਮੇਰਾ ਟਰੈਕਟਰ ਨਵਾਂ ਐਡੀਸ਼ਨ ਆਉਂਦਾ, ਫਿਰ ਮੈਂ ਉਹਨੂੰ ਬਣਾਇਆ ਕਿ ਬਹੁਪੱਖੀ ਸ਼ਖਸੀਅਤ, ਔਰ ਉਹਨਾਂ ਦੀ ਸਾਰੀ ਜ਼ਿੰਦਗੀ ਦੇ ਜਿਹੜੇ ਪੱਖ ਹੈਗੇ ਆ ਉਹ ਪਤਨੀ ਰੂਪ ਵਿੱਚ, ਸੱਸ ਰੂਪ ਵਿੱਚ, ਨਾਨੀ ਰੂਪ ਵਿੱਚ, ਸੌਰੀ ਦਾਦੀ ਰੂਪ ਵਿੱਚ, ਪੜਦਾਦੀ ਰੂਪ, ਈਵਨ ਕਿ ਨਕੜ ਦਾਦੀ ਵੀ ਬਣਦੇ ਨੇ ਉਹ ਸਾਹਿਬਜ਼ਾਦਿਆਂ ਦੇ।
ਕਿਆ ਬਾਤ ਹੈ।
ਠੀਕ ਹੈ ਜੀ, ਜਿਹੜੇ ਕਿ ਰਿਸ਼ਤੇ ਹੁਣ ਖਤਮ ਹੋ ਗਏ ਨੇ ਸਾਡੇ।
ਮੈਂ Dr. Harpreet Kaur ਤੁਹਾਡੇ ਵੱਲ ਆਵਾਂਗਾ। ਤੁਸੀਂ ਇੱਥੇ ਉਸ ਸਮੇਂ ਦੀ ਗੱਲ ਕੀਤੀ ਸੀ ਜਿਹੜੇ ਸਤਿਕਾਰ ਦੀ ਗੱਲ ਸੀਗੀ। ਮੌਜੂਦਾ ਸਮੇਂ ਸਾਡੇ ਕੋਲ ਇੱਕ ਨਹੀਂ ਅਨੇਕਾਂ ਹੀ ਇਹੋ ਜਿਹੇ ਸਥਾਨ ਨੇ ਜਿੱਥੇ ਬਕਾਇਦਾ ਸਿੱਖ ਔਰਤਾਂ, ਸਿੱਖ ਸਮਾਜ ਦੀਆਂ ਸਿੱਖ ਵੱਡਮੁੱਲੀਆਂ ਇਸਤਰੀਆਂ ਬੈਠ ਕੇ ਸੇਵਾਵਾਂ ਨਿਭਾ ਰਹੀਆਂ ਨੇ। ਅੱਜ ਦੇ ਸੰਦਰਭ ਵਿੱਚ ਕੀ ਕਹਿਣਾ ਚਾਹੋਗੇ, ਕੀ ਉਹ ਸੇਵਾ, ਕੀ ਉਹ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਬਹੁਪੱਖੀ ਢੰਗ ਨਾਲ ਸੰਗਤ ਦੇ ਰੂਬਰੂ ਜਾ ਰਿਹਾ?
ਦੇਖੋ ਜੀ, ਪਹਿਲੀ ਤੇ ਗੱਲ ਇਹ ਹੈਗੀ ਹੈ ਕਿ ਜਿਹੜਾ ਪ੍ਰਚਾਰ ਆ ਉਹਦੇ ਦੋ ਪਹਿਲੂ ਨੇ, ਉਹਦੇ ਦੋ ਪੱਖ ਹੁੰਦੇ ਨੇ। ਇੱਕ ਉਹ ਪ੍ਰਚਾਰ ਹੈ ਜਿਹੜਾ ਅਸੀਂ ਘਰ ਤੋਂ ਸ਼ੁਰੂ ਕਰਦੇ ਹਾਂ। ਜਿਵੇਂ ਕਹਿੰਦੇ ਨੇ ਨਾ ਕਿ ਔਰਤ ਦੇ ਬਾਰੇ ਕਿਹਾ ਜਾਂਦਾ ਹੈ ਕਿ ਬੱਚੇ ਦੀ ਸ਼ਖਸੀਅਤ ਉਸਾਰੀ ਦੇ ਵਿੱਚ ਮੁੱਖ ਰੂਪ ਦੇ ਵਿੱਚ ਮਾਂ ਦਾ ਰੋਲ ਹੁੰਦਾ ਹੈ।
ਉਹਦੀ ਮਾਂ ਦਾ, ਬਿਲਕੁਲ।
ਇਹਦੇ ਬਾਰੇ ਅੰਗਰੇਜ਼ੀ ਦੀ ਇੱਕ ਬੜੀ ਹੀ ਪ੍ਰਸਿੱਧ ਕਹਾਵਤ ਹੈ, "The hand that rocks the cradle rules the world", ਕਿ ਜਿਹੜੀ ਮਾਂ ਪੰਘੂੜੇ ਨੂੰ ਝੂਟਾ ਦਿੰਦੀ ਹੈਗੀ ਆ, ਉਹ ਅਸਿੱਧੇ ਤੌਰ ਤੇ ਸੰਸਾਰ ਦੇ ਉੱਪਰ ਰਾਜ ਕਰਦੀ ਹੈ।
ਰੋਜ਼ਾ ਭਾਈ ਦਾਜ ਕਰ ਰਹੀ,
ਔਰ ਜੇਕਰ ਮੈਂ ਗੁਰੂ ਕਾਲ ਦੀ ਥੋੜ੍ਹੀ ਜਿਹੀ ਗੱਲ ਕਰਾਂ, ਬੀਬੀ ਅਮਰੋ ਜੀ ਦੇ ਸੰਦਰਭ ਦੇ ਵਿੱਚ ਗੱਲ ਕਰਨਾ ਚਾਹਾਂਗੀ ਕਿ ਜਿਹੜਾ ਸਿੱਖ ਦਾ ਜੀਵਨ ਹੈ, ਅਸਲ ਦੇ ਵਿੱਚ ਪ੍ਰਚਾਰ ਉਹੀ ਹੁੰਦਾ ਹੈ। ਸਿੱਖ ਦੀ ਜਿਹੜੀ ਜੀਵਨ ਜਾਂਚ ਹੈ, ਉਹ ਅਜਿਹੀ ਹੋਣੀ ਚਾਹੀਦੀ ਹੈ ਕਿ ਉਹਦੇ ਵੱਲੋਂ ਵੇਖ ਕੇ ਬੰਦਾ, ਇਨਸਾਨ ਜਿਹੜਾ ਆ, ਉਹ ਪ੍ਰੇਰਿਤ ਹੋਵੇ ਅਤੇ ਉਹ ਆਪਣੇ ਆਪ ਹੀ ਸਿੱਖੀ ਧਾਰਨ ਕਰ ਲਵੇ।
ਕਿਆ ਬਾਤ ਹੈ,
ਇਹਦੇ ਸੰਦਰਭ ਦੇ ਵਿੱਚ ਸਾਡੇ ਕੋਲ ਗੁਰੂ ਕਾਲ ਦੇ ਵਿੱਚ ਬੀਬੀ ਅਮਰੋ ਜੀ ਦੀ ਬਹੁਤ ਹੀ ਬੇਮਿਸਾਲ, ਬਹੁਤ ਹੀ ਬਾਕਮਾਲ ਉਦਾਹਰਣ ਹੈ ਕਿ ਬੀਬੀ ਅਮਰੋ ਜੀ ਜਿਹੜੇ ਸੀ, ਉਹ ਬਾਬਾ ਅਮਰਦਾਸ ਜੀ ਦੇ ਭਤੀਜੇ ਭਾਈ ਜੱਸੂ ਜੀ ਨਾਲ ਵਿਆਹੇ ਹੋਏ ਸੀ ਔਰ ਉਹਨਾਂ ਦਾ ਜਿਹੜਾ ਨਿਤਨੇਮ ਸੀ, ਉਹਨਾਂ ਦੀ ਜਿਹੜੀ ਜੀਵਨ ਜਾਂਚ ਸੀ, ਉਹੋ ਹੀ ਅਜਿਹੀ ਸੀ ਕਿ ਬਾਬਾ ਅਮਰਦਾਸ ਜੀ ਨੇ ਬੀਬੀ ਅਮਰੋ ਜੀ ਨੂੰ ਨਿਤਨੇਮ ਕਰਦਿਆਂ ਹੀ ਸਰਵਣ ਕੀਤਾ ਸੀ ਔਰ ਗੁਰੂ ਅੰਗਦ ਦੇਵ ਜੀ ਦੀ ਸੇਵਾ ਦੇ ਵਿੱਚ ਉਹ ਚਲੇ ਗਏ ਔਰ ਅਜਿਹੀ ਸੇਵਾ ਦੇ ਵਿੱਚ ਉਹ ਗਏ, ਗੁਰੂ ਅੰਗਦ ਪਾਤਸ਼ਾਹ ਜੀ ਉਹਨਾਂ ਨੇ ਇਸ ਤਰੀਕੇ ਨਾਲ ਸੇਵਾ ਕੀਤੀ ਬੀਬੀ ਤੇ ਬੀਬੀ ਅਮਰੋ ਜੀ ਦੇ ਪ੍ਰਚਾਰ ਤੋਂ
ਵਿਆਹ ਹੋਏ ਸੀ, ਬਿਲਕੁਲ। ਸੁਣਿਆ ਸੀ, ਤੀਜੇ ਪਾਤਸ਼ਾਹ ਰੂਪ ਸਾਡੇ ਸਾਹਮਣੇ ਆਏ।
ਬਿਲਕੁਲ ਜੀ, ਬਿਲਕੁਲ
ਹੀ, ਬੀਬੀ ਅਮਰੋ ਜੀ ਦੀ ਜੀਵਨ ਜਾਂਚ ਤੋਂ ਹੀ ਉਹ ਪ੍ਰਭਾਵਿਤ ਹੋਏ ਸੀ ਕਿ ਉਹ ਗੁਰੂ ਪਦਵੀ ਨੂੰ ਪ੍ਰਾਪਤ ਹੋ ਗਏ।
ਪ੍ਰਾਪਤ।
ਬਿਲਕੁਲ ਤੁਹਾਡੀ ਗੱਲ ਸਹੀ ਹੈ। Dr. Ranjeet Kaur, ਤੁਸੀਂ ਇੱਥੇ ਗੱਲ ਕੀਤੀ ਸੀਗੀ ਇੱਕ ਮਾਂ ਦੇ, ਗੁਰੂ ਅਰਜਨ ਸਾਹਿਬ ਨੇ ਇਮਾਰਤਾਂ ਵੀ ਬਣਾਈਆਂ, ਗੁਰੂ ਅਰਜਨ ਸਾਹਿਬ ਨੇ ਸ਼ਹਾਦਤ ਵੀ ਦਿੱਤੀ ਤੇ ਮਾਂ ਨੇ ਇੱਕ ਵੱਡਮੁੱਲਾ ਫਰਜ਼ ਇੱਕ ਸਲਾਹਕਾਰ ਦੇ ਰੂਪ ਦੇ ਵਿੱਚ। ਅੱਜ ਤੁਸੀਂ ਜਿਸ ਸੰਸਥਾ 'ਚ ਵੱਡਾ ਕਾਰਜ ਕਰ ਰਹੇ ਹੋ, ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ, ਕੋਈ ਛੋਟੀ ਸੰਸਥਾ ਨਹੀਂ, ਬੜੀ ਵੱਡੀ ਸੰਸਥਾ ਹੈ।
ਬਹੁਤ ਵੱਡੀ ਸੰਸਥਾ ਜੀ,
ਪੂਰੇ ਵਿਸ਼ਵ ਦੇ ਵਿੱਚ ਬੈਠੇ ਸਿੱਖਾਂ ਨੂੰ ਮਾਣ ਹੈ ਇਸ ਸੰਸਥਾ ਦੇ ਉੱਪਰ।
ਬਿਲਕੁਲ ਜੀ।
ਸਾਨੂੰ ਤੁਹਾਡੀ ਸੰਸਥਾ ਤੇ ਮਾਣ ਹੈ ਕਿਉਂਕਿ ਜਿਸ ਸੰਸਥਾ ਰਾਹੀਂ ਤੁਸੀਂ ਕਾਰਜ ਕਰ ਰਹੇ ਹੋ, ਸਿੱਖ ਇਤਿਹਾਸ ਸਰਚ ਬੋਰਡ, ਤੁਸੀਂ ਬਕਾਇਦਾ ਕਾਰਜ ਕਰ ਰਹੇ ਹੋ। ਇਸ ਖੋਜ ਕਾਰਜ ਦੇ ਕੁਝ ਤੁਹਾਨੂੰ ਇਹੋ ਜਿਹੀਆਂ ਸੰਸਥਾ ਹੋਰ ਵੀ ਵਿਖਾਈ ਦਿੱਤੀਆਂ ਨੇ ਜਿੱਥੇ ਸਿੱਖ ਔਰਤਾਂ ਬੈਠ ਕੇ ਵੱਡਮੁੱਲਾ ਕਾਰਜ ਆਪਣੀ ਜ਼ਿੰਮੇਵਾਰੀ ਨਿਭਾ ਰਹੀਆਂ ਨੇ।
ਮਾਤਾ ਗੁਜਰੀ ਜੀ ਵਰਗੇ ਦਾਦੀ ਮੈਨੂੰ ਨਹੀਂ ਲੱਭਦੇ, ਨਾ ਲੱਭਣਗੇ। ਅੱਜ ਹੈ ਮਾਤਾ ਗੁਜਰੀ ਜੀ, ਉਹਨਾਂ ਦੀਆਂ ਨੂੰਹਾਂ,
ਕਿੰਨਾ ਪਿਆਰ ਹੋਵੇਗਾ ਨੂੰਹ ਤੇ ਸੱਸ ਵਿਚਕਾਰ।
ਬਿਲਕੁਲ ਜੀ, ਉਹਨਾਂ ਨੇ ਆਪਣੇ ਪੋਤਿਆਂ ਨੂੰ ਕਿੰਨੀਆਂ ਲੋਰੀਆਂ ਨਾਲ ਪਾਲਿਆ। ਅੱਜ ਹੈ ਨੇ ਸਾਡੇ ਕੋਲ ਸਾਹਿਬਜ਼ਾਦਿਆਂ ਵਰਗੇ ਜਿਗਰੇ ਜਾਂ ਅੱਜ ਦੀਆਂ?
ਦਾਦੀਆਂ ਹੀ ਨਹੀਂ ਗਈਆਂ,
ਹਾਂ ਬਿਲਕੁਲ ਜੀ,
ਕਿਉਂਕਿ
ਪੋਤੇ ਤਾਂ ਆਉਣਗੇ ਜੇਕਰ ਦਾਦੀ ਹੋਏਗੀ।
ਬਿਲਕੁਲ ਜੀ, ਬਿਲਕੁਲ।
ਮੈਂ ਇੱਕ ਚੀਜ਼ ਐਡ ਕਰਨਾ ਚਾਹਾਂਗੀ ਕਿ ਜਿਹੜੀ ਆ ਮੂਲ ਦੇ ਨਾਲੋਂ ਹਰੇਕ ਨੂੰ ਵਿਆਜ ਪਿਆਰਾ
ਦੱਸੋ ਜੀ।
ਵਿਆਜ ਪਿਆਰਾ
ਵਿਆਜ ਪਿਆਰਾ ਹੁੰਦਾ, ਬਿਲਕੁਲ
ਹੁੰਦਾ ਹੈ। ਜਿਹੜੀਆਂ ਦਾਦੀਆਂ
ਹੁੰਦਾ, ਬਹੁਤ ਖੂਬ।
ਜੀ, ਬਿਲਕੁਲ ਬਿਲਕੁਲ।
ਹੁੰਦੀਆਂ ਨੇ, ਉਹਨਾਂ ਨੂੰ ਆਪਣੇ ਪੁੱਤ ਜਿਹੜੇ ਪੁੱਤਾਂ ਤੇ ਬੱਚੀਆਂ
ਨਾਲੋਂ ਪੋਤਰੇ ਪਿਆਰੇ ਆ,
ਪੋਤਰੇ ਜ਼ਿਆਦਾ ਪਿਆਰੇ ਨੇ ਪੁੱਤਾਂ ਨਾਲੋਂ।
ਦੇ ਨਾਲੋਂ ਪੁੱਤ ਪੋਤੀਆਂ ਜ਼ਿਆਦਾ ਪਿਆਰੇ ਹੁੰਦੇ ਨੇ।
ਪਿਆਰੇ ਹੁੰਦੇ ਆ,
ਬਿਲਕੁਲ।
ਔਰ ਉਹ ਕਿਹੋ ਜਿਹੀ ਮਾਤਾ ਗੁਜਰੀ ਹੋਏਗੀ, ਠੰਡੇ ਬੁਰਜ ਦੇ ਵਿੱਚ ਨਜ਼ਰਬੰਦ ਆ, ਕੈਦ ਹੈ, ਪਤਾ ਹੈ ਕਿ ਬੱਚਿਆਂ ਦੇ ਨਾਲ ਕੋਈ ਵੀ ਭਾਣਾ ਵਾਪਰ ਸਕਦਾ ਆ, ਪਰ ਉਹ ਦਾਦੀ ਮਾਂ ਕਿਹੋ ਜਿਹੀ ਹੋਵੇਗੀ,
ਬਿਲਕੁਲ ਜੀ, ਬਿਲਕੁਲ।
ਸਬਰ ਸਿਦਕ, ਬਿਲਕੁਲ।
ਉਹਦਾ ਕਿਹੋ ਜਿਹਾ ਸਬਰ ਹੋਏਗਾ, ਕਿਹੋ ਜਿਹਾ ਉਹਦਾ ਜਿਗਰਾ ਹੋਏਗਾ ਕਿ ਉਹ ਆਪਣੇ ਨੰਨੇ ਮੁੰਨੇ ਜਿਹੜੇ, ਕਿਉਂਕਿ ਬਾਕੀ ਪਰਿਵਾਰ ਵੀ ਸਾਰਾ ਉਸ ਸਮੇਂ ਖਿੰਡਿਆ ਹੋਇਆ ਹੈ, ਕਿਸੇ ਦੀ ਕੋਈ ਖਬਰ ਨਹੀਂ ਹੈ, ਔਰ ਧੰਨ ਉਹ ਦਾਦੀ ਮਾਂ ਦਾ ਜਿਗਰਾ, ਧੰਨ ਉਹ ਮਾਤ ਗੁਜਰੀ ਦਾ ਜਿਗਰਾ ਕਿ ਜਿਹੜੀ ਉਸ ਸਮੇਂ ਆਪਣੇ ਜਿਹੜੇ ਆ ਨੰਨੇ ਮੁੰਨੇ ਲਾਲ ਨੇ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ, ਉਹਨਾਂ ਨੂੰ ਉਹ ਸਮਝਾ ਰਹੀ ਹੈ ਕਿ ਦੇਖਿਓ ਕਿਤੇ ਆਪਣੇ ਦਾ
ਭਰੋਸਾ ਕਿੰਨਾ ਗੁਰੂ ਤੇ ਦੇਖੋ ਜੀ ਉਹਨਾਂ ਨੂੰ।
ਰਿਸ਼ਤੇ ਅੱਜ ਵੀ ਨੇ, ਪਰ ਉਹਨਾਂ ਰਿਸ਼ਤਿਆਂ ਦੇ ਵਿੱਚੋਂ ਆ ਦਾਦੀ ਮਾਂ ਗੁਜ਼ਰੀ ਵਾਲਾ ਜਿਹੜਾ ਰੋਲ ਹੈ, ਉਹ ਮਾਈਨਸ ਹੋ ਚੁੱਕਾ ਹੈ।
ਬਿਲਕੁਲ ਮਾਈਨਸ ਹੋ ਚੁੱਕਾ ਹੈ।
ਮੈਨੂੰ ਲੱਗਦਾ ਤਾਂ ਹੀ ਅਸੀਂ ਵੇਖੋ ਕਿੰਨਾ ਖੁਆਰ ਹੋ ਰਹੇ ਆ ਸਾਰੇ ਥਾਂ ਥਾਂ ਤੇ ਕਿੰਨੇ ਆ। ਹੁਣ ਸੋਸ਼ਲ ਮੀਡੀਆ ਬੰਦ ਹੋਇਆ ਥੋੜੇ ਦਿਨ ਤੋਂ, ਇੰਟਰਨੈਟ ਬੰਦ ਹੋਇਆ। ਮੈਂ ਬੱਚਿਆਂ ਨੂੰ ਤਾਂ ਕੀ ਰੌਲੇ ਪਾਉਂਦੇ ਵੇਖਣਾ, ਮੈਂ ਬਜ਼ੁਰਗਾਂ ਨੂੰ ਪਾਉਂਦੇ ਦੇਖਿਆ। ਕੱਲ੍ਹ ਪਰਸੋਂ ਹੀ ਮੇਰੇ ਨਾਲ ਆਪਣੀ ਇੱਕ ਨਿੱਜੀ ਘਟਨਾ, ਮਤਲਬ ਅਸੀਂ ਇੰਨਾ ਗਰਸ ਗਏ ਹਾਂ ਆਪਣੇ ਹੋਰ ਕਾਰਜਾਂ ਦੇ ਵਿੱਚ ਕਿ ਸਾਨੂੰ ਪੋਤੇ ਪੋਤੀ ਦਾ, ਦਾਦੇ ਦਾਦੀ ਦਾ, ਨਾਨੇ ਨਾਨੀ ਵਾਲਾ ਰਿਸ਼ਤਾ ਜਿਹੜਾ ਨਾ, ਜਿਹੜਾ ਅਸੀਂ ਤਾਰਿਆਂ ਦੀ ਛਾਵੇਂ ਬੈਠ ਕੇ ਬਾਤਾਂ ਪਾਉਂਦੇ ਸੀ। ਹੁਣ ਮਾਤਾ ਗੁਜਰੀ ਜੀ ਸੀਗੇ, ਉਹਨਾਂ ਨੇ ਬੱਚਿਆਂ ਨੂੰ ਸਾਖੀਆਂ ਸੁਣਾਈਆਂ, ਇਤਿਹਾਸ ਦੱਸਿਆ, gurbani ਸੁਣਾਈ ਕਿ ਅੱਜ ਦੀ ਦਾਦੀ ਦਾਦੀ ਰੂਪ ਵਿੱਚ, ਮਾਂ ਰੂਪ ਵਿੱਚ, ਠੀਕ ਹੈ।
ਪੁਰਾਤਨ ਸਮੇਂ ਕਿਹਾ ਜਾਂਦਾ ਸੀ ਤਰਕਾਲਾਂ ਵੇਲਾ ਦਾਦਾ ਤੇ ਦਾਦੀ ਦੀ ਗੋਦ ਹੁੰਦੀ ਸੀਗੀ,
ਹਾਂਜੀ ਜੀ, ਬਿਲਕੁਲ
ਬਿਲਕੁਲ ਜੀ।
ਤੇ ਅੱਜ ਉਹ ਗੋਦ ਹੈ ਨਹੀਂ।
ਬਿਲਕੁਲ ਬਿਲਕੁਲ, ਹੈ ਨਹੀਂ।
ਅਸੀਂ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਕਰ ਰਹੇ ਹਾਂ। ਜਦੋਂ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਆਉਂਦੀ ਹੈ, ਕੀਰਤਨ ਸਭ ਤੋਂ ਅਹਿਮ ਆਉਂਦਾ ਹੈ, ਢਾਡੀ ਅਹਿਮ ਆਉਂਦੇ ਨੇ, ਕਵਿਸ਼ਰੀ ਅਹਿਮ ਆਉਂਦੀ ਹੈ, ਕਥਾਵਾਚਕ ਅਹਿਮ ਆਉਂਦੇ ਨੇ। ਇੱਕ ਨਹੀਂ ਅਨੇਕਾਂ ਕੌਮ 'ਚ ਅਣਗਿਣਤ ਰਾਗੀ ਨੇ, ਅਣਗਿਣਤ ਕਥਾਵਾਚਕ ਨੇ, ਅਣਗਿਣਤ ਢਾਡੀ ਨੇ। ਮੈਂ ਚਾਹਾਂਗਾ ਕਿ ਸਿੱਖ ਸਮਾਜ ਦੀਆਂ ਔਰਤਾਂ, ਉਹਨਾਂ ਦਾ ਚਿੱਤ ਨਹੀਂ ਕਰਦਾ? ਕੀਰਤਨ ਜਥੇ ਹੈ ਨੇ ਪਰ ਵਿਰਲੇ, ਢਾਡੀ ਜਥੇ ਹੈ ਨੇ ਵਿਰਲੇ, ਕਥਾਵਾਚਕ ਹੈ ਨੇ ਵਿਰਲੇ। ਉਹ ਸਮਾਜ ਦੇ ਵਿੱਚ ਜਿੱਥੇ ਪ੍ਰਚਾਰ ਤੇ ਪ੍ਰਸਾਰ ਹੀ ਸਾਰਾ ਕੁਝ ਹੈ, ਕੀ ਕਾਰਨ ਸਿੱਖ ਔਰਤਾਂ ਇਸ ਪਾਸੇ ਨਹੀਂ ਆ ਰਹੀਆਂ?
ਨਹੀਂ ਵੀਰ ਜੀ, ਇਹ ਤੁਹਾਡਾ ਪ੍ਰਸ਼ਨ ਹੈ ਤਾਂ ਬਹੁਤ ਸਾਰਥਕ ਆ, ਪਰ ਇਹ ਬਹੁਤ ਹੀ ਮੈਂ ਇਹ ਕਹਿ ਸਕਦੀ ਹਾਂ ਕਿ ਅਛੋਪਲੀਆਂ ਪਈਆਂ ਨੇ ਜਾਂ ਛੁਪੀਆਂ ਹੋਈਆਂ ਪਈਆਂ ਨੇ। ਕਾਰਨ ਮੈਂ ਇਹ 'ਤੇ ਕਾਫੀ ਰਿਸਰਚ ਕੀਤੀ, ਤਾਂ ਰਿਸਰਚ ਕਰਦਿਆਂ ਕਰਦਿਆਂ ਮੈਨੂੰ ਸਭ ਤੋਂ ਪਹਿਲੇ ਜਿਹੜਾ ਮੈਂ ਸੰਸਥਾ ਦਾ ਨਾਂ ਲਵਾਂ, ਕਿਉਂਕਿ ਮੇਰੀ ਰਿਣ ਪੂਰਤੀ ਤਾਂ ਹੋਏਗੀ ਕਿ ਮੈਂ ਵੀ ਉਸ ਸੰਸਥਾ ਦੀ ਹੀ ਇੱਕ ਪ੍ਰੀਚਰ ਤੇ ਟੀਚਰ ਜਾਂ ਰਿਸਰਚਰ ਹਾਂ, ਉਹ ਹੈਗਾ ਗੁਰਮਤਿ ਕਾਲਜ ਪਟਿਆਲਾ।
ਪਟਿਆਲਾ, ਬਹੁਤ ਖੂਬ।
ਗੁਰਮਤਿ ਕਾਲਜ ਪਟਿਆਲਾ ਦੀ ਜਿਹੜੀ ਦੇਣ ਆ, ਉਹਨੂੰ ਅਸੀਂ ਕਦੇ ਵੀ ਅੱਖੋਂ ਪਰੋਖੇ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਤਾਂ ਹੋ ਸਕਦਾ ਮੇਰੀ ਫਿਗਰ ਜਿਹੜੀ ਆ ਉਹ ਰੋਂਗ ਹੋਵੇ। ਉੱਥੇ ਤਿੰਨ ਪ੍ਰਿੰਸੀਪਲ ਫੀਮੇਲ ਨੇ ਕੰਮ ਕੀਤਾ ਹੈ। ਡਾਕਟਰ ਕੁਲਵੰਤ ਸਿੰਘ ਕੌਰ ਜੀ, ਹੁਣ ਜਿਹੜੇ ਕੰਮ ਕਰ ਰਹੇ ਨੇ ਡਾਕਟਰ ਜਸਬੀਰ ਕੌਰ ਜੀ, ਉਹ ਮਿਊਜ਼ਿਕ ਦੇ ਨੇ।
ਬਹੁਤ ਖੂਬ,
ਫਿਰ ਪ੍ਰਿੰਸੀਪਲ ਪ੍ਰਭਜੋਤ ਕੌਰ ਜੀ, ਉਹ ਇਸ ਟਾਈਮ ਵੀ ਉਹ ਸਿੱਖ ਇਤਿਹਾਸ ਰਿਸਰਚ ਬੋਰਡ ਦੇ ਮੈਂਬਰ ਵੀ ਨੇ।
ਬਿਲਕੁਲ,
ਹੁਣ ਵੀਰ ਜੀ ਗੱਲ ਇਹ ਹੈਗੀ ਆ ਕਿ ਉਹਨਾਂ ਨੇ ਉੱਥੇ, ਅਸੀਂ ਜਦੋਂ ਉੱਥੇ ਪੜ੍ਹਦੇ ਸੀ, ਪ੍ਰਿੰਸੀਪਲ ਸਵਰਨਜੀਤ ਸਿੰਘ ਜੀ ਸਾਨੂੰ ਕਹਿੰਦੇ ਹੁੰਦੇ ਸੀਗੇ ਕਿ ਤੁਸੀਂ ਸਿਰਫ ਐਮਏ ਕੰਪੈਰੀਟਿਵ ਸਟੱਡੀ ਨਹੀਂ ਕਰਨ ਆਏ, ਤੁਸੀਂ ਪ੍ਰੀਚਰ ਵੀ ਹੋ, ਤੁਸੀਂ ਟੀਚਰ ਵੀ ਹੋ।
ਕੀ ਬਾਤ ਹੈ।
ਤੇ ਅਸੀਂ ਉਸ ਟਾਈਮ ਸਾਨੂੰ ਪ੍ਰੀਚਰ ਸ਼ਬਦ ਜਿਹੜਾ ਨਾ ਵਧੀਆ ਨਹੀਂ ਸੀ ਲੱਗਦਾ, ਸਟੂਡੈਂਟ ਸੀਗੇ ਹਨਾ, ਆਪਣੋ ਆਪਣੀ ਭਾਵਨਾ ਹੁੰਦੀ ਆ। ਪਰ ਜਦੋਂ ਅਸੀਂ ਐਜ ਏ ਟੀਚਰ, ਮੈਂ ਪਹਿਲਾਂ ਵਿਚਰੀ, ਫਿਰ ਟੀਚਰ ਦੇ ਬਣਦਿਆਂ ਬਣਦਿਆਂ ਪ੍ਰੀਚਰ ਦੇ ਤੌਰ ਤੇ ਆਪਣੇ ਆਪ ਨੂੰ ਇਹ ਖੰਗਾਲਿਆ ਕਿ ਵਾਕਈ ਜੇ ਅਸੀਂ ਉੱਥੇ ਕਥਾ ਕਰਦੇ ਸੀਗੇ, ਉੱਥੇ ਡੇਰਾ ਬਾਬਾ ਜੱਸਾ ਸਿੰਘ ਦੇ ਵਿੱਚ ਪ੍ਰੈਕਟੀਕਲ ਹੁੰਦਾ ਆ, ਕਥਾ ਹੁੰਦੀ ਆ, ਕੀਰਤਨ ਹੁੰਦਾ ਆ, ਜੋ ਰਸ ਜੋ ਸਮਾਜ ਨੇ ਸਨਮਾਨ ਤੇ ਜੋ ਸਾਰਾ ਕੁਝ ਉਹਦੇ ਵਿੱਚ ਦਿੱਤਾ ਆ, ਟੀਚਿੰਗ ਲਾਈਨ 'ਚ ਵੀ ਹੈ, ਪਰ ਜੇ ਮੈਂ ਇੱਕ ਵਧੀਆ ਟੀਚਰ ਹਾਂ ਤਾਂ ਠੀਕ ਹੈ ਜੀ।
ਤੇ ਉਸ ਬਿਲਕੁਲ, ਤੇ ਹੁਣ ਸਮਾਜ ਵਿੱਚ ਕਿਉਂ ਨਹੀਂ? ਤਾਂ ਬਿਲਕੁਲ
ਪਰ ਇੱਕ ਫੀਮੇਲ ਜਦੋਂ ਜਾ ਕੇ ਪ੍ਰਚਾਰ ਕਰਦੀ ਆ, ਸੰਗਤ ਹੱਥਾਂ ਤੇ ਚੁੱਕ ਲੈਂਦੀ ਆ। ਇਹ ਚੀਜ਼ ਮੇਰਾ ਆਪਣਾ ਐਕਸਪੀਰੀਅੰਸ ਆ, ਕਿਉਂਕਿ ਮਾਤਾਵਾਂ ਇੰਨੀਆਂ ਖੁਸ਼ ਹੁੰਦੀਆਂ ਨੇ ਸੁਣ ਕੇ।
ਕਿਤੇ ਇੰਜ ਨਹੀਂ ਲੱਗ
ਬਜ਼ੁਰਗ ਇੰਨੇ ਖੁਸ਼ ਹੁੰਦੇ ਨੇ, ਉਹ ਕਹਿੰਦੇ ਨੇ ਕਿ ਸਾਡੀਆਂ ਧੀਆਂ ਇਸ ਫੀਲਡ ਵਿੱਚ ਆਉਣ। ਔਰ ਇਸੇ ਤਹਿਤ ਹੋਰ ਵੀ ਵੇਖੋ ਸੰਸਥਾਵਾਂ ਇਸ ਕੰਮ ਕਰ ਰਹੀਆਂ ਨੇ, ਪਰ ਉਹ ਮੈਨੂੰ ਇੱਦਾਂ ਲੱਗਦਾ ਹੈ ਕਿ ਜਾਂ ਉਹ ਆਪ ਨਹੀਂ ਅੱਗੇ ਆ ਰਹੀਆਂ ਜਾਂ ਕਿਤੇ ਨਾ ਕਿਤੇ ਕਿੱਥੇ ਮੰਨ ਲਓ ਇਹ ਡੋਮੀਨੈਂਸ ਹੈਗੀ ਆ।
ਜੇਕਰ ਇਹਦਾ ਦੂਜਾ ਪੱਖ ਵੇਖਿਆ ਜਾਵੇ, ਮਰਦ ਪ੍ਰਧਾਨ ਸਮਾਜ ਇੱਕ ਸ਼ਬਦ ਵਰਤਿਆ ਜਾਂਦਾ, ਕਿਉਂਕਿ ਕੁਝ ਸਮਾਂ ਪਹਿਲਾਂ ਜਿਹੜੀਆਂ ਪ੍ਰਚਾਰ ਦੀਆਂ ਭੂਮਿਕਾ 'ਚ ਨਿਭਾਉਂਦੀਆਂ ਨੇ ਕੁਝ ਔਰਤਾਂ ਸਟੇਜ ਤੇ ਵਿਚਰਦੀਆਂ ਨੇ, ਉਹਨਾਂ ਨਾਲ ਗੱਲ ਚੱਲੀ ਸੀ, ਉਹਨਾਂ ਦੀ ਜ਼ੁਬਾਨ ਤੇ ਇੱਕੋ ਸ਼ਬਦ ਸੀ, ਮਰਦ ਪ੍ਰਧਾਨ ਸਮਾਜ ਹੈ।
ਹਾਂਜੀ। ਪਤਾ
ਕੀ ਇਹ ਸ਼ਬਦ ਢੁਕਵਾਂ ਹੈ ਪ੍ਰਚਾਰ ਤੇ ਪ੍ਰਸਾਰ ਵਿੱਚ ਔਰਤਾਂ ਨੂੰ ਬੈਕ ਤੇ ਲੈ ਕੇ ਜਾ ਰਿਹਾ?
ਮੈਂ ਤੁਹਾਡੀ ਗੱਲ ਦੇ ਨਾਲ ਟੋਟਲੀ ਸਹਿਮਤੀ ਤਾਂ ਨਹੀਂ ਰੱਖਦੀ। ਹਰ ਕਿਸੇ ਦਾ ਆਪੋ ਆਪਣਾ ਐਕਸਪੀਰੀਅੰਸ ਹੁੰਦਾ ਲਾਈਫ ਦਾ,
ਬਿਲਕੁਲ,
ਐਕਸਪੀਰੀਅੰਸ ਹੁੰਦਾ, ਬਿਲਕੁਲ ਜੀ।
ਇਸ ਕਰਕੇ ਉਹਦੇ ਨਾਲ ਜੋ ਵਾਪਰਿਆ ਹੋਏਗਾ ਭੈਣ ਦੇ ਨਾਲ, ਉਹ ਆਪਣੇ ਤਜਰਬੇ 'ਚੋਂ ਬੋਲ ਰਹੀ ਹੋਵੇਗੀ। ਪਰ ਮੈਨੂੰ ਇੱਕ ਚੀਜ਼ ਲੱਗਦਾ,
ਪਰ ਜਿਹਦੇ ਕੋਲ ਜ਼ਿੰਮੇਵਾਰੀ, ਜਿਹਦੇ ਕੋਲ ਸ਼ੌਂਕ ਹੈ, ਜਿਹਦੇ ਕੋਲ ਲਗਨ ਹੈ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਸਮੁੱਚੇ,
ਨਿਹੁੰ ਵਾਲੇ ਨੈਣਾਂ ਦੀ ਨੀਂਦਰ ਦਿਨੇ ਰਾਤ ਪਏ ਵਹਿੰਦੇ, ਭਾਈ ਵੀਰ ਸਿੰਘ ਜੀ ਕਹਿੰਦੇ ਨੇ।
ਕਿਆ ਬਾਤ ਹੈ, ਬਹੁਤ ਖੂਬ, ਬਿਲਕੁਲ
ਠੀਕ ਹੈ ਜੀ। ਹੁਣ Sikh ਇਤਿਹਾਸ ਰਿਸਰਚ ਬੋਰਡ ਤੇ ਵੀ ਮੇਰਾ ਪ੍ਰੋਜੈਕਟ ਚੱਲ ਰਿਹਾ ਆ ਇੱਕ, ਉਹਦੇ ਵਿੱਚ ਵੀ ਮੈਂ ਬਾਰ-ਬਾਰ ਇਹ ਗੱਲ ਲਿਖਦੀ ਆ। ਹੁਣ ਕਿੰਨੀ ਵਾਰੀ ਉਹ ਸੁਸਾਇਟੀ ਟੁੱਟਦੀ ਆ, ਕਿੰਨੀ ਵਾਰੀ ਕਈ ਕੁਝ ਹੁੰਦਾ, Sikh ਇਤਿਹਾਸ ਰਿਸਰਚ ਬੋਰਡ ਜਿਹੜਾ ਫਿਰ ਬਣਦਾ ਆ, ਹੁਣ ਵਰਕ ਕਰ ਰਿਹਾ ਆ, ਉੱਥੇ ਫੀਮੇਲ ਵੀ ਨੇ।
ਵਰਕ ਕਰ ਰਹੇ, ਬਿਲਕੁਲ
ਕਹਿਣ ਤੋਂ ਭਾਵ ਵੀਰ ਜੀ ਮੇਰਾ ਇਹ ਹੈਗਾ ਆ ਕਿ ਹਰ ਬੰਦਾ ਆਪਣੀ ਜਿਹੜੀ ਹੈਗੀ ਆ ਨਾ ਉਹਦੀ ਲਾਈਫ ਦੀ ਫਲਾਈਟ ਹੈਗੀ ਆ ਜਾਂ ਉਹਦੀ ਲਾਈਫ, ਹਾਂ,
ਉਹਦੀ ਆਪਣੀ
ਬਾਕੀ ਇਹ ਵੀ ਹੈਗਾ ਆ ਕਿ ਜਿਹੜੀ ਪੰਜੇ ਉਂਗਲਾਂ ਆ, ਉਹ ਇੱਕ ਬਰਾਬਰ ਨਹੀਂ ਹੁੰਦੀਆਂ।
ਅਕਸਰ ਨਹੀਂ ਹੁੰਦੀਆਂ।
ਹੁਣ ਮਤਲਬ ਇਹ ਹੈ ਕਿ ਜਿਵੇਂ ਮੇਰੇ ਹਸਬੈਂਡ ਹੈਗੇ ਆ, ਉਹ ਉਹਨਾਂ ਦੀ ਇਹੀ ਵੱਧ ਤੋਂ ਵੱਧ ਇੱਛਾ ਹੁੰਦੀ ਹੈ ਕਿ ਮੈਂ ਜਿਹੜੀ ਆ ਉਹਨਾਂ ਤੋਂ ਅੱਗੇ ਹੋ ਕੇ ਗੱਲ ਕਰਾਂ, ਅੱਗੇ ਹੋ ਕੇ ਪ੍ਰਚਾਰ ਕਰਾਂ।
ਕਿਆ ਬਾਤ ਹੈ, ਬਹੁਤ ਖੂਬ।
ਉਹਨਾਂ ਦੀ ਹਮੇਸ਼ਾ ਇਹੀ ਖਾਹਿਸ਼ ਹੁੰਦੀ ਹੈ।
ਤੁਸੀਂ Sikh ਇਤਿਹਾਸ ਰਿਸਰਚ ਬੋਰਡ 'ਚ ਕਾਰਜ ਕਰ ਰਹੇ ਹੋ, ਖੋਜ ਕਾਰਜ ਕਰ ਰਹੇ ਹੋ, ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਸ ਥਾਂ ਤੇ ਮੈਂ ਬੈਠੀ ਹਾਂ ਹਰ ਅਦਾਰੇ ਵਿੱਚ ਇਸ ਤਰ੍ਹਾਂ ਦੀਆਂ ਸਿੱਖ ਬੀਬੀਆਂ ਹੋਣੀਆਂ ਚਾਹੀਦੀਆਂ ਨੇ ਜਿਹੜੀਆਂ ਕਿ ਧਰਮ ਪ੍ਰਚਾਰ ਦੇ ਵਿੱਚ ਅਹਿਮ ਭੂਮਿਕਾ ਨਿਭਾਉਣ, ਭਾਵੇਂ ਉਹ ਪ੍ਰਚਾਰਕ ਦੇ ਰੂਪ ਵਿੱਚ ਨੇ, ਭਾਵੇਂ ਕੀਰਤਨ, ਭਾਵੇਂ ਖੋਜ ਕਾਜ, ਭਾਵੇਂ ਡਾਇਰੈਕਟਰ ਰੂਪ ਦੇ ਵਿੱਚ ਨੇ? ਇੰਜ ਨਹੀਂ ਕਦੀ ਲੱਗਿਆ ਹੈਗਾ?
ਬਿਲਕੁਲ ਜੀ, ਹੋਣਾ ਚਾਹੀਦਾ। ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਉਸ ਸਮਾਜ ਦੇ ਵਿੱਚੋਂ ਜੋ ਸਾਰਾ ਸਿਨੈਰੀਓ ਸੀ ਅਸੀਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ, ਬਾਬੇ ਨਾਨਕ ਨੇ ਸਾਨੂੰ ਬਰਾਬਰ ਦਾ ਦਰਜਾ ਦੇ ਦਿੱਤਾ। ਦੇ ਕਿਉਂ ਦਿੱਤਾ ਹੈ? gurbani ਸਾਨੂੰ ਸਾਰਾ ਕੁਝ ਦੇ ਰਹੀ ਆ। gurbani ਦੇ ਵਿੱਚ ਅਸੀਂ ਜੀਵ ਇਸਤਰੀ ਰੂਪ ਦੇ ਵਿੱਚ ਸਾਰੇ ਹੀ ਪਤਨੀਆਂ ਆ, ਅਕਾਲ ਪੁਰਖ ਵਾਹਿਗੁਰੂ ਪਤੀ ਆ, ਠੀਕ ਹੈ ਜੀ। ਤੇ ਜਿਹੜੀ ਅਸੀਂ ਇਸਤਰੀ ਆ, ਇਸਤਰੀਆਂ ਵੀ ਮਰਦ ਦੇ ਬਰਾਬਰ ਆ, ਤੇ ਫਿਰ ਸਾਨੂੰ ਹਰ ਥਾਂ ਹੀ ਹੋਣੀਆਂ ਚਾਹੀਦੀਆਂ ਨੇ।
ਇੱਕ ਪੱਖ ਮੈਂ ਹੋਰ ਜਾਣਨਾ ਚਾਹਾਂਗਾ, ਡਾਕਟਰ ਬਣਨਾ ਹੋਵੇ ਤੇ ਸਾਰੇ ਕਹਿੰਦੇ ਡਾਕਟਰ ਬਣੋ, ਬੀਬੀਆਂ ਨੂੰ ਵੀ ਡਾਕਟਰ ਬਣਾਇਆ ਜਾਂਦਾ ਹੈ।
ਬਿਲਕੁਲ ਜੀ,
ਇੰਜੀਨੀਅਰ ਬਣਨਾ, ਮਰਦ ਦੇ ਬਰਾਬਰ ਇੰਜੀਨੀਅਰ ਬਣ, ਵੱਡੀ ਪੋਸਟ ਤੇ ਜਾਣਾ, ਮਰਦ ਦੇ ਬਰਾਬਰ ਵੱਡੀ ਪੋਸਟ ਤੇ ਜਾ।
ਬਿਲਕੁਲ।
ਪਰੰਤੂ ਜਦੋਂ 10 ਕੀਰਤਨ ਜੱਥੇ ਦੇਖਦੇ ਹਾਂ ਮਰਦ, ਉਹਦੇ ਵਿੱਚ ਕੇਵਲ ਇੱਕ ਜੱਥਾ ਕੀਰਤਨੀਆਂ ਦਾ ਔਰਤਾਂ ਦਾ ਹੁੰਦਾ ਹੈ, ਕੀਰਤਨੀਆਂ ਦੇ ਬਰਾਬਰ ਦਾ ਨਹੀਂ, ਢਾਡੀਆਂ ਬਰਾਬਰ ਦਾ ਨਹੀਂ।
ਠੀਕ ਹੈ ਜੀ। ਤੁਹਾਡਾ ਕਹਿਣ ਤੋਂ ਭਾਵ ਇਹ ਆ ਕਿ ਉੱਥੇ ਘੱਟ ਆ।
ਕੀ ਕਾਰਨ ਹੈ ਔਰਤਾਂ ਇਸ ਪਾਸੇ ਕਿਉਂ ਨਹੀਂ ਆ ਰਹੀਆਂ? ਖਾਸ ਕਰਕੇ ਸਿੱਖ ਬੀਬੀਆਂ ਦੀ ਗੱਲ ਕੀਤੀ ਜਾਵੇ, ਜਿਹੜਾ ਕਿ ਤੁਸੀਂ ਆਖਿਆ ਮੈਨੂੰ ਬੜਾ ਪਿਆਰ ਸਤਿਕਾਰ ਮਿਲਿਆ ਸਿੱਖ ਸਟੇਜ ਦੇ ਉੱਪਰੋਂ, ਮਾਤਾਵਾਂ ਨੇ ਬਹੁਤ ਪਿਆਰ ਦਿੱਤਾ। ਜੇਕਰ ਕਿਤੇ 10 ਕੀਰਤਨੀ ਜੱਥੇ ਮਰਦ ਵਾਲੇ ਬੈਠੇ ਨੇ, ਕੀ 10 ਕੀਰਤਨੀ ਜੱਥੇ ਔਰਤਾਂ ਨਹੀਂ ਬੈਠ ਸਕਦੀਆਂ? ਉਹ ਸਤਿਕਾਰ ਨਹੀਂ ਮਿਲ ਸਕਦਾ?
ਬੈਠਣੇ ਚਾਹੀਦੇ।
ਢਾਡੀ ਜੱਥੇ 'ਚ ਨਾ ਸਕਦੇ? ਪ੍ਰਚਾਰ ਤੇ ਪ੍ਰਸਾਰ ਦਾ ਅਹਿਮ ਅੰਗ ਹੈ, ਅਸੀਂ ਮੰਨਿਆ, ਉੱਥੇ ਕੋਈ ਪ੍ਰਚਾਰ ਕਰੇ, ਫਿਰ ਕੀ ਕਾਰਨ ਹੈ ਔਰਤਾਂ ਪਿੱਛੇ ਕਿਉਂ ਜਾ ਰਹੀਆਂ ਨੇ?
ਮੰਨ ਰਹੇ ਹਾਂ। ਜਿੱਥੇ ਤੱਕ ਮੈਨੂੰ ਲੱਗਦਾ ਆ ਡਾਕਟਰ ਹਰਮਨ ਸਿੰਘ ਜੀ, ਕਾਰਨ ਕੋਈ ਨਹੀਂ ਆ, ਠੀਕ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਸਾਡੀ ਆਪਣੀ ਸੋਚ, ਆਪਣਾ ਮੂਲ ਪਛਾਣ।
ਮੈਨੂੰ ਇਦਾਂ ਲੱਗਦਾ ਆ, ਮੈਂ ਵੀ ਇਤਿਹਾਸ ਬੋਰਡ ਵਿੱਚ ਕੰਮ ਕਰ ਰਹੀ ਆ, ਮੈਂ ਵੀ ਇੱਕ ਫੀਮੇਲ ਆ, ਠੀਕ ਆ। ਜੇਕਰ ਮੈਂ ਆਪਣੇ ਆਪ ਨੂੰ ਇੰਨਾ ਬੋਲਡ ਕਰਕੇ ਤੁਰ ਰਹੀ ਹਾਂ ਤੇ ਮੈਨੂੰ ਤੁਰਨਾ ਚਾਹੀਦਾ। ਕਿ ਮੈਨੂੰ ਦੁਸ਼ਵਾਰੀਆਂ ਨਹੀਂ ਆ ਰਹੀਆਂ?
ਬਿਲਕੁਲ
ਕਿ ਮੈਨੂੰ ਪ੍ਰੋਬਲਮਸ ਨਹੀਂ ਆ ਰਹੀਆਂ? ਕਿ ਮੇਰੀ ਲਾਈਫ ਨਹੀਂ ਆ? ਕਿ ਮੇਰੀ ਘਰੇਲੂ ਲਾਈਫ ਨਹੀਂ ਆ?
ਪਰੰਤੂ ਇੱਕ ਇੱਕ ਲਗਨ ਹੈ, ਅੰਦਰ ਇੱਕ ਲਗਨ ਹੈ ਬਾਬੇ ਦੀ ਗੱਲ ਕਰਨੀ।
ਹੁਣੇ ਅਸੀਂ ਗਏ ਨਾ, ਉਹਦੇ ਵਿੱਚ ਉਹ ਪੰਕਤੀ ਵੀ ਆਉਂਦੀ, ਮੈਨੂੰ ਵਿਸਰ ਗਈ ਆ, ਭਾਈ ਗੁਰਦਾਸ ਦੀ ਵੀ ਨਿਉ, ਉਹਦੇ ਵਿੱਚ ਲਗਨ ਦੀ ਗੱਲ ਆ, ਬਹੁਤ ਅੱਛੀ ਗੱਲ ਕਰਦੇ ਆ ਉਹ, ਠੀਕ ਹੈ, ਵੀ ਜਿਹਨੂੰ ਲਗਨ ਹੁੰਦੀ ਆ ਨਾ, ਵੀ ਤੋੜ ਤੱਕ ਪਹੁੰਚਦੇ ਆ ਉਹ।
ਜਦੋਂ ਅਸੀਂ ਸਿੱਖ ਇਤਿਹਾਸ ਵੇਖਦੇ ਹਾਂ, ਭਾਵੇਂ ਸ਼ਤਾਬਦੀਆਂ ਦਾ ਦੌਰ ਹੈ, ਭਾਵੇਂ ਮੋਰਚਿਆਂ ਦਾ ਦੌਰ ਹੈ, ਮੋਰਚਿਆਂ ਵਿੱਚ ਵੀ ਖਾਸ ਕਰਕੇ ਸਿੱਖ ਔਰਤਾਂ ਨੇ ਅਹਿਮ ਭੂਮਿਕਾ ਨਿਭਾਈਆਂ ਸੀਗੀਆਂ।
ਬਿਲਕੁਲ, ਬਹੁਤ
ਬਿਲਕੁਲ ਜੀ,
ਅੱਜ ਉਹ ਚੁੱਪ ਕਿਉਂ ਨੇ?
ਮਾਤਾ ਕਿਸ਼ਨ ਕੌਰ ਕੌਂਕੇ ਤੇ ਮੈਂ gurdwara ਸੁਧਾਰ ਲਹਿਰ 'ਚ ਜਿਹੜੀਆਂ ਬੀਬੀਆਂ ਨੇ ਯੋਗਦਾਨ ਪਾਇਆ ਨਾ, ਕਿਉਂਕਿ ਮੈਂ ਪਿੱਛੇ, ਹਾਂਜੀ, ਮੈਂ ਪਿੱਛੇ ਇੱਕ
ਬੜਾ ਵੱਡਾ ਅਹਿਮ ਯੋਗਦਾਨ ਸੀਗਾ
ਬਿਲਕੁਲ ਬਿਲਕੁਲ
ਪ੍ਰੋਜੈਕਟ ਕੀਤਾ, ਉਹਦੇ ਵਿੱਚ ਮੈਨੂੰ ਮਾਤਾ ਹਰਨਾਮ ਕੌਰ ਤੇ ਮਾਤਾ ਕਿਸ਼ਨ ਕੌਰ ਜੀ ਦਾ ਮੈਂ ਡੀਲ ਕੀਤਾ। ਕਰਦੇ ਕਰਦੇ ਮੈਨੂੰ ਹੋਇਆ ਕਿ gurdwara ਸੁਧਾਰ ਲਹਿਰ ਦੇ ਵਿੱਚ ਇੰਨੇ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ, ਅੱਗੇ ਵੀ ਸ਼ਤਾਬਦੀ ਆ ਰਹੀ ਹੈ ਜੈਤੋ ਦੇ ਮੋਰਚੇ ਦੀ, ਪਿੱਛੇ ਵੀ ਅਸੀਂ ਸ਼ਤਾਬਦੀਆਂ ਮਨਾਈਆਂ ਨੇ। ਜਿਹੜੇ gurdwara ਸਾਹਿਬ ਦੇ ਵਿੱਚ ਅੱਜ ਅਸੀਂ ਬੈਠੇ ਆ, ਜਿਹੜੀ gurdwara ਪ੍ਰਬੰਧਕ ਕਮੇਟੀ ਦੇ ਅਸੀਂ ਮੁਲਾਜ਼ਮ ਆ, ਉਹਨਾਂ ਦੇ ਪ੍ਰਬੰਧ ਲਏ ਤੇ ਵੀਰਾਂ ਦੇ ਨਾਂ ਤਾਂ ਲੰਬੀਆਂ ਲਿਸਟਾਂ ਆ ਰਹੀਆਂ ਤੇ ਭੈਣਾਂ ਦੇ ਨਾਂ ਕਿੱਥੇ ਨੇ? ਮੈਂ ਇਸ ਦੇ ਲਈ ਮੇਰੇ ਮਨ 'ਚ ਇੱਛਾ ਪ੍ਰਗਟ ਹੋ ਗਈ ਤੇ ਮੈਂ ਇਹ ਪ੍ਰੋਜੈਕਟ ਆਪਣੇ ਤੌਰ ਤੇ ਕਰ ਰਹੀ ਹਾਂ। ਕਰਦੇ ਕਰਦੇ ਮੈਨੂੰ 25 ਕੁ ਭੈਣਾਂ ਦੇ ਨਾਂ ਲੱਭ ਗਏ, ਠੀਕ,
ਜਿਨ੍ਹਾਂ ਨੇ ਬਕਾਇਦਾ ਭੂਮਿਕਾ ਨਿਭਾਈ ਮੋਰਚਿਆਂ ਦੇ ਵਿੱਚ।
ਬਿਲਕੁਲ ਜੀ,
ਬਕਾਇਦਾ ਐਕਟਿਵਲੀ ਭੂਮਿਕਾ ਨਿਭਾਈ ਜੀ।
ਕਿਆ ਬਾਤ ਹੈ,
ਉਹਨਾਂ 'ਚ ਬਲਬੀਰ ਕੌਰ ਬੀਬੀ ਆ, ਉਹਦੀ ਇੰਨੀ ਕੁ ਮੈਂ ਮੰਨ ਲਓ ਮੈਂ ਮੰਨ ਹੀ ਨਹੀਂ ਸਕਦੀ। ਉਹ ਜੈਤੋ ਦੇ ਮੋਰਚੇ 'ਚ ਜਾ ਰਹੀ, ਮੈਂ ਲੰਬੀ ਉਹਦੀ ਘਟਨਾ ਨਾ ਸੁਣਾਵਾਂ, ਉਹਨੂੰ ਰੋਕਿਆ ਜਾਂਦਾ ਆ ਮੇਨ ਜਥੇਦਾਰਾਂ ਵੱਲੋਂ ਕਿ ਬੀਬਾ ਤੂੰ ਪਿੱਛੇ ਮੁੜ ਜਾ, ਜਿਹੜਾ ਕੁੱਛੜ ਚੁੱਕਿਆ ਬੱਚਾ ਆ ਉਹਨੂੰ ਪਾਸੇ ਰੱਖ ਦੇ ਤੇ ਉਹਨੂੰ ਖਾਣੀ ਖਾਣੀ ਆ ਗੋਲੀ, ਇਹਨੂੰ ਕਿਉਂ ਆਪਣੀ ਵੰਸ਼ ਨੂੰ ਮਰਵਾ ਰਹੀ ਏ?
ਖਤਮ ਕਰ ਰਹੀ ਹੈ,
ਉਹ ਅੱਗੋਂ ਪਤਾ ਕੀ ਕਹਿੰਦੀ ਹੈ? ਕਹਿੰਦੀ ਵੀਰੇ ਮੈਂ ਗੁਰੂ ਗੋਬਿੰਦ ਸਿੰਘ ਦੀ ਸਿੱਖਣੀ ਆ, ਮੈਂ ਅੰਮ੍ਰਿਤਪਾਨ ਕੀਤਾ ਹੋਇਆ ਆ, ਜੇ ਮੈਂ ਆਪ ਸ਼ਹੀਦ ਹੋਊਂਗੀ ਤੇ ਮੇਰਾ ਬੱਚਾ ਇਸ ਦਾਤ ਤੋਂ ਪਿੱਛੇ ਰਹਿ ਗਿਆ ਤੇ ਮੈਂ ਕਿਹੋ ਜਿਹੀ ਮਾਂ ਅਖਵਾਵਾਂਗੀ?
ਕਿਆ ਬਾਤ ਹੈ, ਬਹੁਤ ਖੂਬ।
ਔਰ ਉਹ ਭਾਣਾ ਵਾਪਰਦਾ, ਉਹ ਬੱਚੇ ਨੂੰ ਗੋਲੀ ਲੱਗਦੀ ਆ, ਜਥਾ ਤੁਰਿਆ ਜਾ ਰਿਹਾ ਜੈਤੋ ਨੂੰ, ਉਹ ਬੱਚੇ ਨੂੰ ਉਸੇ ਵੇਲੇ ਸਾਈਡ ਤੇ ਰੱਖਦੀ ਆ, ਤੁਰੀ ਜਾ ਰਹੀ ਆ ਅਡੋਲ। ਇਹੋ ਜਿਹੀਆਂ ਮਾਵਾਂ ਹੈ ਨੇ ਹੁਣ। ਉਹ ਨੇ ਮਾਵਾਂ ਜਿਨ੍ਹਾਂ ਨੇ ਮਾਤਾ ਭਾਨੀ ਜੀ ਤੋਂ, ਮਾਤਾ ਗੁਜਰੀ ਜੀ ਤੋਂ ਸ਼ਹਾਦਤ ਦੀ ਪ੍ਰੇਰਨਾ ਲਈ ਆ ਜੀ।
ਪ੍ਰੇਰਨਾ ਲੈ ਕੇ, ਬਿਲਕੁਲ ਤੁਹਾਡੀ ਗੱਲ ਸਹੀ ਹੈ,
ਦੂਜੇ ਨੰਬਰ ਤੇ ਵੀਰ ਜੀ ਇੱਕ ਮਾਤਾ ਕਿਸ਼ਨ ਕੌਰ ਕੌਂਕੇ ਜੀ ਨੇ, ਜਿਨ੍ਹਾਂ ਨੂੰ ਅਸੀਂ ਹਰਗਿਜ਼ ਹੀ ਭੁਲਾ ਨਹੀਂ ਸਕਦੇ। ਜੇ ਭੁਲਾਵਾਂਗੇ ਤੇ ਸਾਡੀ ਬਹੁਤ ਵੱਡੀ ਅਕਿਰਤਘਨਤਾ ਹੋਵੇਗੀ gurdwara ਕਮੇਟੀ ਵਾਲਿਆਂ ਦੀ, ਮੇਰੀ ਖਾਸ ਕਰਕੇ, ਕਿਉਂਕਿ ਮੈਂ ਵੀ ਇੱਕ ਔਰਤ ਹਾਂ। ਮਾਤਾ ਕਿਸ਼ਨ ਕੌਰ ਜੀ ਨੇ ਬੀਟੀ ਨੂੰ ਚਪੇੜ ਮਾਰੀ, ਇਹ ਘਟਨਾ ਸਭ ਨੂੰ ਪਤਾ ਹੈ। ਕਹਿੰਦੇ ਕਿ ਜਦੋਂ ਗੁਰੂ ਕੇ ਬਾਗ ਦਾ ਮੋਰਚਾ ਲੱਗਾ ਹੋਇਆ ਸੀ, ਸਾਰਾ ਸ਼ਾਂਤਮਈ ਮੋਰਚਾ ਸੀ, ਬਟ ਮਾਤਾ ਕਿਸ਼ਨ ਕੌਰ ਨੇ ਚਪੇੜ ਮਾਰ ਦਿੱਤੀ।
ਬਿਲਕੁਲ
ਸ਼ਾਂਤਮਈ ਮੋਰਚਾ ਸੀ, ਕਿਉਂ ਮਾਰੀ? ਚਪੇੜ ਮਾਰਨੀ ਕੋਈ ਛੋਟੀ ਗੱਲ ਆ ਵੀ ਮਰਦ ਤੇ ਬੀਟੀ ਤੇ ਅੰਗਰੇਜ਼ ਫੋਰਸ ਦੇ ਵਿੱਚ।
ਬਰਾਬਰ।
ਉਹ ਜਜ਼ਬਾ ਵੀਰ ਜੀ ਸ਼ਾਇਦ ਉਸ ਟਾਈਮ ਮੈਂ ਨਹੀਂ ਜਾਣਦੀ। ਉਹ ਫਿਰ ਜਦੋਂ ਮੈਂ ਉਹਨਾਂ ਦੀ ਹੁਣ ਪਰਿਵਾਰਕ ਜ਼ਿੰਦਗੀ ਪੜ੍ਹੀ ਆ, ਪਰਿਵਾਰਕ ਜ਼ਿੰਦਗੀ ਦੇ ਵਿੱਚ ਵੀ ਇਸ ਤਰ੍ਹਾਂ ਸੀਗਾ ਕਿ ਮਾਤਾ ਕਿਸ਼ਨ ਕੌਰ ਕੌਂਕੇ ਜੀ ਜਿਹੜੇ ਸੀਗੇ, ਉਹਨਾਂ ਦੇ ਦੋ ਬੇਟੇ ਹੁੰਦੇ ਨੇ, ਅੱਗੇ ਪਿੱਛੇ ਹੀ ਉਹਨਾਂ ਦੀ ਡੈਥ ਹੋ ਜਾਂਦੀ ਆ। ਉਹਨਾਂ ਦੇ ਹਸਬੈਂਡ ਸਰਦਾਰ ਹਰਨਾਮ ਸਿੰਘ ਜੀ, ਤਾਂ ਉਹਨਾਂ ਦੇ ਇੱਕ ਦੇਵਰ ਸੀਗੇ ਧੰਨਾ ਸਿੰਘ ਜੀ, ਉਹ ਫੌਜ ਵਗੈਰਾ ਦੇ ਵਿੱਚ ਭਰਤੀ ਸੀਗੇ।
ਹਰਨਾਮ ਸਿੰਘ,
ਅੱਗੇ ਪਿੱਛੇ ਬੇਟਿਆਂ ਦੀ ਡੈਥ ਹੋ ਜਾਂਦੀ ਹੈ ਤੇ ਮਾਤਾ ਜੀ ਬਸ ਜਿਵੇਂ ਸਾਡੇ ਗੁਰਮਤਿ ਕਾਲਜ ਜੱਸਾ ਸਿੰਘ ਜੀ ਦਾ ਸੀਗਾ ਨਾ, ਵੀ ਉਹਨਾਂ ਨੇ ਮੜਾਸਾ ਬੰਨ ਲਿਆ ਸੀਗਾ, ਜਿਹੜੀ ਉਹਨਾਂ ਦੀ ਬਾਇਓ ਆ, ਬਾਬਾ ਜੱਸਾ ਸਿੰਘ ਦਾ ਡੇਰਾ ਬਣ ਗਿਆ ਉੱਥੇ, ਗੁਰਮਤਿ ਕਾਲਜ ਪਟਿਆਲਾ ਬਣਿਆ। ਮਾਤਾ ਕਿਸ਼ਨ ਕੌਰ ਜੀ ਨੇ ਬਸ ਮੜਾਸਾ ਬੰਨ ਲਿਆ ਸਿਰ ਤੇ। ਉਹਨਾਂ ਦੀ ਫੋਟੋ ਦੇਖੋ, ਅੱਜ ਵੀ ਉਹਨਾਂ ਬੜਾ ਸੋਹਣਾ ਇਸ ਤਰ੍ਹਾਂ ਦਸਤਾਰਾ ਸਜਾਇਆ ਹੋਇਆ ਆ, ਖੜੇ ਨੇ।
ਬੰਨਿਆ ਪਿਆ, ਬਿਲਕੁਲ।
ਉਹਦੇ ਵਿੱਚ ਕੀ ਵਾਪਰਦਾ ਆ ਕਿ ਉਹਨਾਂ ਨੂੰ ਘਰੇਲੂ ਜ਼ਮੀਨ ਦੇਣ ਲੱਗਿਆ ਉਹ ਬੜਾ ਤੰਗ ਕਰਦਾ ਆ, ਕਿਉਂਕਿ ਉਹਨਾਂ ਦਾ ਆਪਣਾ ਬੱਚਾ ਨਹੀਂ ਸੀ, ਦੇਵਰ ਜਾਂ ਜੇਠ ਸੀਗਾ, ਉਹਨੂੰ ਇਹ ਸੀਗਾ ਕਿ ਜ਼ਮੀਨ ਮੈਨੂੰ ਮਿਲ ਜਾਵੇ। ਬੀਬੀ ਕਿਸ਼ਨ ਕੌਰ ਜੀ ਨੇ ਫਿਰ ਕੀ ਕੀਤਾ, ਆਪਣਾ ਕੋਈ ਸੀਰੀ ਭੇਜਿਆ। ਪਹਿਲਾਂ ਪਹਿਲਾਂ ਮੰਨ ਜਾਂਦਾ ਪਰਿਵਾਰਕ ਤੌਰ ਤੇ ਵੀ ਮੈਂ ਦੇ ਦਿਆਂਗਾ ਤੁਹਾਨੂੰ ਸਾਰਾ ਕੁਝ, ਪਰ ਤੁਹਾਡਾ ਜ਼ਮੀਨ ਦਾ ਹਿੱਸਾ ਦੇ। ਜਦੋਂ ਸੀਰੀ ਭੇਜਿਆ ਤੇ ਕਹਿੰਦਾ ਭਾਬੀ ਨੂੰ ਭੇਜ, ਉਹ ਆ ਕੇ ਖੇਤਾਂ ਵਿੱਚ ਪਾਣੀ ਲਾਵੇ, ਫਿਰ ਮੈਂ ਤੁਹਾਨੂੰ ਇੱਥੇ ਪਾਣੀ ਲਾਉਣ ਦਿਆਂਗਾ। ਬੀਬੀ ਜੀ ਜਾਂਦੇ, ਗੱਲਬਾਤ ਕਰਦੇ ਪਿਆਰ ਨਾਲ ਪੂਰਾ। ਜਦੋਂ ਫਿਰ ਸਾਰੇ ਹੀਲੇ ਵਸੀਲੇ ਪਾਸੇ ਹੋ ਜਾਂਦੇ, ਬੀਬੀ ਜੀ ਕਹਿੰਦੇ ਐਸੀ ਚਪੇੜ ਮਾਰਦੇ ਆ ਉਹਦੇ, ਭਵੰਟ ਨਹੀਂ ਖਾ ਕੇ ਡਿੱਗਦਾ। ਉਸ ਤੋਂ ਬਾਅਦ ਕਹਿੰਦੇ ਉਹਨੇ ਜ਼ਮੀਨ ਵੱਲ ਵੇਖਿਆ ਤੱਕ ਨਹੀਂ, ਪਰ ਫਿਰ ਵੀ ਉਹ ਸਾਰੀ ਜ਼ਮੀਨ gurdwara ਸਾਹਿਬ ਨੂੰ ਦਿੰਦੇ ਨੇ। ਇੰਨੇ ਪ੍ਰਚਾਰ ਪ੍ਰਸਾਰ ਕੀਤੇ, gurdwara ਘਰ ਦੇ ਵਿੱਚ ਬੀਬੀਆਂ ਕੀਰਤਨ ਕਰਨ ਲਾਈਆਂ ਉਹਨਾਂ ਨੇ, ਉਹਨਾਂ ਨੂੰ ਕਥਾ ਕਹਾਣੀਆਂ ਸੁਣਾਉਂਦੇ ਰਹੇ। ਜੈਤੋ ਦੇ ਮੋਰਚੇ ਵਿੱਚ ਵੀ ਉਹਨਾਂ ਨੇ ਵੀਰਾਂ ਦੇ ਨਾਲ ਬਹੁਤ ਯੋਗਦਾਨ ਦਿੱਤਾ, ਪ੍ਰਸ਼ਾਦੇ ਪਕਾਉਣ ਦੀ ਸੇਵਾ ਕਰਦੇ ਰਹੇ। ਉਸ ਤੋਂ ਇਲਾਵਾ ਉਹਨਾਂ ਨੇ ਜਸੂਸ ਦੀ ਭੂਮਿਕਾ ਵੀ ਨਿਭਾਈ। ਉਧਰੋਂ ਜਿਹੜੀ ਅੰਗਰੇਜ਼ ਸਰਕਾਰ ਸੀ ਉਹਦੇ ਕੋਲੋਂ ਜੈਨੀ ਭਿਕਸ਼ੂ ਦੇ ਰੂਪ ਵਿੱਚ ਫਿਰ ਉਹਨੇ ਜੇਲ੍ਹ ਵੀ ਕੱਟੀ। ਕਿ ਅੱਜ ਹੈ
ਕਿਤੇ ਨਾ ਕਿਤੇ ਸਾਡੇ ਅਲੋਪ ਹੋ ਚੁੱਕੇ ਨੇ ਇਤਿਹਾਸ ਦੇ ਪੰਨੇ ਤਾਂ ਬੋਲਦੇ ਨੇ, ਪਰੰਤੂ
ਵੀਰ ਜੀ, ਇਤਿਹਾਸ ਦੇ ਪੰਨੇ ਬੋਲਦੇ ਨੇ। ਸਾਨੂੰ ਪ੍ਰੈਕਟੀਕਲੀ ਆਪਣੀ ਅਪਲਾਈਡ ਐਥਿਕਸ ਜਿਹੜੀਆਂ ਨੇ ਨਾ, ਸਾਨੂੰ ਆਪਣੀ ਵਿਵਹਾਰਿਕਤਾ, ਸਾਨੂੰ ਸੱਚੋਂ ਉਰੇ ਸਭ ਕੋ ਉੱਪਰ ਸੱਚ ਆਚਾਰ, ਆਪਣੇ ਆਚਰਣ ਨੂੰ, ਆਪਣੇ ਕਿਰਦਾਰ ਨੂੰ, ਇੱਕ ਜਿਹੜਾ ਪ੍ਰਚਾਰਕ ਆ ਉਹਦਾ ਕਿਰਦਾਰ ਹੀ ਉਹਦਾ ਪ੍ਰਚਾਰ।
ਕਰਨਾ ਪਏਗਾ। ਉੱਪਰ ਸੱਚ ਅਚਾਰ। ਸੋ ਇਹ ਸੀ ਜੀ ਅੱਜ ਦਾ ਜਿਹੜਾ ਅਹਿਮ ਵਿਸ਼ਾ, ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਵਿੱਚ ਸਿੱਖ ਇਸਤਰੀਆਂ ਦੀ ਕੀ ਭੂਮਿਕਾ ਹੈ। 1469 ਤੋਂ ਲੈ ਕੇ 8 ਤੱਕ ਬੜੇ ਥੋੜ੍ਹੇ ਸਮੇਂ ਦੇ ਵਿੱਚ ਬੜੀ ਵਿਸਥਾਰ ਦੇ ਵਿੱਚ ਇਤਿਹਾਸ ਦੇ ਉਹ ਪੰਨੇ ਤੁਹਾਡੇ ਰੂਬਰੂ Dr. Ranjeet Kaur ਤੇ Dr. Harpreet Kaur ਨੇ ਕੀਤੇ ਨੇ। ਮਾਣ ਕਰਦੇ ਹਾਂ ਇਹੋ ਜਿਹੇ ਰਿਸਰਚ ਸਕਾਲਰਾਂ ਤੇ ਜਿਨ੍ਹਾਂ ਨੇ ਕੇਵਲ ਕਲਮ ਚਲਾਈ ਨਹੀਂ, ਕਲਮ ਦੇ ਨਾਲ ਨਾਲ ਆਪਣੇ ਅੰਦਰ ਉਹ ਜਜ਼ਬਾਤ ਵੀ ਪੈਦਾ ਕੀਤੇ ਨੇ ਜਿਨ੍ਹਾਂ ਜਜ਼ਬਾਤਾਂ ਦੇ ਜ਼ਰੀਏ ਸਿੱਖ ਸੰਗਤ ਦੇ ਸਾਹਮਣੇ ਉਹ ਆਇਨਾ ਰੱਖਿਆ। ਗੁਰੂ ਸਾਹਿਬ ਕਿਰਪਾ ਕਰਨ, ਤੁਹਾਨੂੰ ਤੰਦਰੁਸਤੀ ਬਖਸ਼ਣ, ਤੁਹਾਡੀ ਕਲਮ ਚੱਲਦੀ ਰਹੇ, ਤੁਹਾਡੇ ਜਜ਼ਬਾਤ ਸੰਗਤਾਂ ਸਾਹਮਣੇ ਆਉਂਦੇ ਰਹਿਣ।
ਵਾਹਿਗੁਰੂ
ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਮੈਨੂੰ ਦਿਓ ਆਗਿਆ, ਨਵਾਂ ਵਿਸ਼ਾ ਲੈ ਕੇ ਨਵੇਂ ਮਹਿਮਾਨਾਂ ਦੇ ਨਾਲ ਜਲਦ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਫਤਿਹ।